ਗੱਲ ਕਰਾਂਗੇ ਚੀਫ ਖਾਲਸਾ ਦੀਵਾਨ ਦੀ, ਕਿਉਂਕਿ ਅਠਾਰਾਂ ਤਰੀਕ ਨੂੰ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਦੀ ਚੋਣ ਹੋਣੀ ਹੈ ਤੇ ਇਸ ਨੂੰ ਲੈ ਕੇ ਜਿੱਥੇ ਵੱਖ-ਵੱਖ ਧੜੇ ਜਿਹੜੇ ਨੇ ਉਹ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ, ਤਾਂ ਇਸੇ ਵਿਚਾਲੇ ਸਵਾਲ ਇਹ ਵੀ ਹੈ ਕਿ ਕੀ ਇੱਕ ਵਾਰੀ ਮੁੜ ਤੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਮੌਜੂਦਾ ਪ੍ਰਧਾਨ ਨੇ ਚੀਫ ਖਾਲਸਾ ਦੀਵਾਨ ਦੇ, ਕੀ ਇੱਕ ਵਾਰੀ ਮੁੜ ਤੋਂ ਉਹਨਾਂ ਨੂੰ ਚੀਫ ਖਾਲਸਾ ਦੀਵਾਨ ਦੀ ਜ਼ਿੰਮੇਵਾਰੀ ਮਿਲੇਗੀ? ਉਹਨਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਇਹ ਜੋ ਮੈਂਬਰ ਨੇ ਚੀਫ ਖਾਲਸਾ ਦੀਵਾਨ ਦੇ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਅੱਜ ਖਾਸ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਹੁਣ ਤੱਕ ਦੇ ਆਪਣੇ ਪ੍ਰਧਾਨਗੀ ਦੇ ਸਮੇਂ ਦੌਰਾਨ ਇਸ ਇੱਕ ਦਹਾਕੇ, ਇੱਕ ਸਦੀ ਪੁਰਾਣੀ ਜਿਹੜੀ ਸੰਸਥਾ ਹੈ, ਉਸ ਨੂੰ ਲੈ ਕੇ ਕੀ ਕੁਝ ਕੰਮ ਉਹਨਾਂ ਵੱਲੋਂ ਕੀਤੇ ਗਏ ਨੇ, ਕੀ ਕੁਝ ਚੁਣੌਤੀਆਂ ਨੇ, ਸਿੱਖਾਂ ਦੇ ਮਸਲਿਆਂ ਨੂੰ ਕਿਸ ਤਰੀਕੇ ਨਾਲ ਨਜਿੱਠਿਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਚੀਫ ਖਾਲਸਾ ਦੀਵਾਨ ਦਾ ਪਿਛੋਕੜ, ਇੱਕ ਸਦੀ ਪੁਰਾਣੀ ਸੰਸਥਾ, ਇੱਕ ਸੌ ਬਾਈ ਸਾਲ ਜਿਹੜੇ ਹੋ ਚੁੱਕੇ ਨੇ, ਉੱਨੀ ਸੌ ਦੋ ਦੇ ਵਿੱਚ ਸਥਾਪਨਾ ਹੁੰਦੀ ਹੈ। ਭਾਈ ਵੀਰ ਸਿੰਘ ਵਰਗੀਆਂ ਸ਼ਖਸੀਅਤਾਂ ਦੇ ਵੱਲੋਂ ਇਸ ਸੰਸਥਾ ਦੀ ਅਗਵਾਈ ਕੀਤੀ ਗਈ ਤੇ ਐਸਜੀਪੀਸੀ ਤੋਂ ਵੀ ਪਹਿਲਾਂ ਚੀਫ ਖਾਲਸਾ ਦੀਵਾਨ ਸਿੱਖਾਂ ਦੀ ਇੱਕ ਅਹਿਮ ਸੰਸਥਾ ਦੇ ਤੌਰ ਤੇ ਕੰਮ ਕਰ ਰਿਹਾ ਸੀ। ਹਾਲਾਂਕਿ ਬਾਅਦ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲਦੀ ਹੈ ਤਾਂ ਉਸ ਦੇ ਵਿੱਚ ਵੀ ਅਹਿਮ ਭੂਮਿਕਾ ਚੀਫ ਖਾਲਸਾ ਦੀਵਾਨ ਨੇ ਅਦਾ ਕੀਤੀ ਸੀ। ਸਿੱਖਾਂ ਦੇ ਰੂਹਾਨੀ ਮਸਲੇ, ਸਮਾਜਿਕ ਅਤੇ ਵਿੱਦਿਅਕ ਮਸਲਿਆਂ ਦੀ ਸ਼ੁਰੂਆਤ ਕੀਤੀ ਹੈ। ਮੌਜੂਦਾ ਸਮੇਂ ਦੇ ਵਿੱਚ ਵਿੱਦਿਅਕ ਜਿਹੜੇ ਅਦਾਰੇ ਨੇ ਉਹ ਚੀਫ ਖਾਲਸਾ ਦੀਵਾਨ ਦੇ ਵੱਲੋਂ ਮੁੱਖ ਤੌਰ ਤੇ ਚਲਾਏ ਜਾ ਰਹੇ ਨੇ। ਸਿੱਖਾਂ ਦੇ ਨਾਲ ਉਸ ਵੇਲੇ ਉਹਨਾਂ ਨਾਲ ਸੰਬੰਧਿਤ ਸਮੱਸਿਆਵਾਂ ਹੋਣ, ਸਿਆਸੀ ਤੌਰ ਦੇ ਉੱਤੇ, ਸਮਾਜਿਕ ਤੌਰ ਤੇ ਉਹਨਾਂ ਦਾ ਹੱਲ ਕਰਵਾਉਣਾ, ਉਹਨਾਂ ਦੇ ਸਿਆਸੀ ਅਧਿਕਾਰਾਂ ਦੀ ਰਾਖੀ ਕਰਨਾ, ਇਹ ਚੀਫ ਖਾਲਸਾ ਦੀਵਾਨ ਦੇ ਕੁਝ ਅਹਿਮ ਮੰਤਵ ਸੀ ਜਿਨ੍ਹਾਂ ਨੂੰ ਲੈ ਕੇ ਸਾਂਝੇ ਤੌਰ ਤੇ ਜਿਹੜਾ ਇਹ ਚੀਫ ਖਾਲਸਾ ਦੀਵਾਨ ਦਾ ਗਠਨ ਹੋਇਆ। ਸੰਸਥਾ ਨੇ ਗੁਰਦੁਆਰਾ ਸੁਧਾਰ ਅੰਦੋਲਨ ਦੇ ਵਿੱਚ ਇੱਕ ਅਹਿਮ ਭੂਮਿਕਾ ਅਦਾ ਕੀਤੀ ਸੀ। ਇਸ ਤੋਂ ਇਲਾਵਾ ਜੋ ਉਸ ਵੇਲੇ ਅੰਗਰੇਜ਼ੀ ਰਾਜ ਦੇ ਖਿਲਾਫ ਇਨਕਲਾਬੀ ਗਤੀਵਿਧੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਵੀ ਚੀਫ ਖਾਲਸਾ ਦੀਵਾਨ ਦੇ ਜਿਹੜੇ ਮੋਹਰੀ ਆਗੂ ਨੇ ਉਹਨਾਂ ਨੇ ਭੂਮਿਕਾ ਅਦਾ ਕੀਤੀ। ਉੱਨੀ ਸੌ ਸੰਤਾਲੀ ਤੱਕ ਦੇ ਸਮੇਂ ਦੇ ਵਿੱਚ ਕਰੀਬ ਤਿੰਨ ਸੌ ਸਕੂਲ ਸਨ ਜੋ ਕਿ ਚੀਫ ਖਾਲਸਾ ਦੀਵਾਨ ਦੇ ਵੱਲੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਚਲਾਏ ਜਾਂਦੇ ਸੀ। ਉੱਨੀ ਸੌ ਸਤਾਹਠ ਦੇ ਵਿੱਚ ਸਿੱਖ ਐਜੂਕੇਸ਼ਨਲ ਕਾਨਫਰੰਸ ਕਰਵਾਈ ਗਈ। ਇਹ ਇੱਕ ਅਹਿਮ ਪੜਾਅ ਸੀ ਚੀਫ ਖਾਲਸਾ ਦੀਵਾਨ ਦੇ ਸਿੱਖਾਂ ਦੇ ਵਿੱਚ ਮਕਬੂਲੀਅਤ ਨੂੰ ਲੈ ਕੇ ਤੇ ਨਾਲ ਦੀ ਨਾਲ ਅੱਗੇ ਹੋਰ ਜਿਹੜੇ ਅਹਿਮ ਕਦਮ ਚੁੱਕੇ ਗਏ। ਇਸ ਸਮੇਂ ਪੰਜਾਹ ਤੋਂ ਵਧੇਰੇ ਜਿਹੜੇ ਸਕੂਲ, ਕਾਲਜ ਤੇ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਚੀਫ ਖਾਲਸਾ ਦੀਵਾਨ ਦੇ ਵੱਲੋਂ ਚਲਾਇਆ ਜਾਂਦਾ ਹੈ। ਮੌਜੂਦਾ ਸਮੇਂ ਅਸੀਂ ਗੱਲ ਕਰੀਏ ਦੋ ਧੜਿਆਂ ਦੇ ਵਿੱਚ ਡਾਕਟਰ ਇੰਦਰਬੀਰ ਸਿੰਘ ਨਿੱਝਰ, ਕਿਉਂਕਿ ਮੌਜੂਦਾ ਪ੍ਰਧਾਨ ਨੇ, ਅੰਮ੍ਰਿਤਸਰ ਦੱਖਣੀ ਤੋਂ ਵਿਧਾਇਕ ਵੀ ਨੇ ਆਮ ਆਦਮੀ ਪਾਰਟੀ ਦੇ। ਦੂਜਾ ਧੜਾ ਜਿਹੜਾ ਹੈ ਉਹ ਸੁਰਿੰਦਰਜੀਤ ਸਿੰਘ ਪਾਲ ਨੇ, ਜੋ ਕਿ ਸਾਬਕਾ ਰੈਵਨਿਊ ਕਮਿਸ਼ਨਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਚੀਫ ਖਾਲਸਾ ਦੀਵਾਨ ਬਚਾਓ ਫਰੰਟ ਜਿਹੜਾ ਹੈ ਉਹ ਬਣਾਇਆ ਗਿਆ ਹੈ, ਜਿਸ ਦੀ ਕਿ ਚੁਣੌਤੀ ਇਸ ਵਾਰੀ ਡਾਕਟਰ ਨਿੱਝਰ ਦੇ ਸਾਹਮਣੇ ਰਹੇਗੀ। ਤੇ ਡਾਕਟਰ ਨਿੱਝਰ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। ਡਾਕਟਰ ਨਿੱਝਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਰ ਤੁਹਾਡਾ ਬਹੁਤ-ਬਹੁਤ Living India News ਦੇ ਉੱਤੇ। ਮੈਂ ਸ਼ੁਰੂਆਤ ਕਰਨਾ ਚਾਹੂੰਗਾ ਸਭ ਤੋਂ ਪਹਿਲਾ ਸਵਾਲ ਕਿ ਚੀਫ ਖਾਲਸਾ ਦੀਵਾਨ ਪ੍ਰਧਾਨ ਦੇ ਤੌਰ ਤੇ ਹੁਣ ਤੱਕ ਦਾ ਤੁਹਾਡਾ ਜਿਹੜਾ ਕੰਮਕਾਜ ਰਿਹਾ ਹੈ, ਤੁਸੀਂ ਉਸ ਨੂੰ ਕਿਵੇਂ ਦੇਖ ਰਹੇ ਹੋ? ਕੀ ਕੁਝ ਤੁਹਾਡੀਆਂ ਪ੍ਰਾਪਤੀਆਂ ਨੇ? ਪ੍ਰਧਾਨ ਦੇ ਤੌਰ ਤੇ ਸੰਸਥਾ ਦੇ ਵਿੱਚ ਕਿਹੜੇ ਨਵੇਂ ਸੁਧਾਰ ਜਾਂ ਕਿਹੜੇ ਨਵੇਂ ਕਦਮ ਤੁਹਾਡੇ ਵੱਲੋਂ ਚੁੱਕੇ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਸਾਲ ਪਹਿਲਾਂ ਪ੍ਰਧਾਨਗੀ ਮਿਲੀ ਸੀਗੀ, ਬਾਈ ਇਲੈਕਸ਼ਨ ਹੋਈ ਸੀ, ਪ੍ਰਧਾਨ ਜੀ ਪੂਰੇ ਹੋ ਗਏ ਸੀਗੇ ਤੇ ਇਲੈਕਸ਼ਨ ਲੜ ਕੇ ਫਿਰ ਮੈਂ ਪ੍ਰਧਾਨ ਬਣਿਆ ਸੀਗਾ।
ਜੀ।
ਤੇ ਉਹਦੇ ਵਿੱਚ ਸਾਡੀ ਜਿਹੜੀ ਮੇਨ ਸੀਗੀ, ਕਿਉਂਕਿ ਸਾਡਾ ਸਿੱਖੀ ਔਰ ਸਿੱਖਿਆ ਨਾਲ ਸਾਡਾ ਜੁੜੇ ਹੋਏ ਆ ਚੀਫ਼ ਖਾਲਸਾ ਦੀਵਾਨ ਵਾਲੇ, ਤੇ ਸਿੱਖੀ ਵਿੱਚ ਅਸੀਂ ਧਰਮ ਸੰਚਾਰ, ਧਰਮ ਪ੍ਰਚਾਰ ਕਰਾਇਆ ਹੈ, ਅੰਮ੍ਰਿਤ ਸੰਚਾਰ ਕਰਾਇਆ ਹੈ ਔਰ ਪਿੰਡਾਂ ਜਾ ਜਾ ਕੇ ਪ੍ਰੇਰਿਤ ਕੀਤਾ ਲੋਕਾਂ ਨੂੰ ਕਿ ਤੁਸੀਂ ਸਿੱਖੀ ਨਾਲ ਜੁੜੋ। ਉਹਦੇ ਬਾਅਦ ਜੋ ਸਾਡੀ ਹੁਣ ਗਾਂਹ ਤੋਂ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਜਾ ਕੇ ਅਸੀਂ ਛੋਟੇ ਛੋਟੇ ਕੰਪੀਟੀਸ਼ਨ ਕਰਾਈਏ ਬੱਚਿਆਂ ਵਾਸਤੇ, ਜਿਵੇਂ ਡਰਾਇੰਗ ਕੰਪੀਟੀਸ਼ਨ ਹੈ, ਕਵਿਸ਼ਰੀ ਹੈ, ਕੀਰਤਨ ਹੈ, ਔਰ ਜਿਹੜੇ ਬੱਚੇ ਪਾਰਟੀਸਪੇਟ ਕਰਦੇ ਉਹਨਾਂ ਨੂੰ ਗਿਫਟ ਦੇਈਏ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਹੁੰਦੇ ਉਹਨਾਂ ਨੂੰ ਹੋਰ ਚੰਗੇ ਗਿਫਟ ਦੇਈਏ, ਸੋ ਤਾਂ ਕਿ ਬੱਚੇ ਔਰ ਮਾਂ ਪਿਓ ਵੀ ਸਾਡੇ ਗੁਰਦੁਆਰੇ ਸਾਹਿਬ ਨਾਲ ਦੁਬਾਰਾ ਇੱਕ ਵਾਰੀ ਜੁੜਨ।
ਜੀ।
ਉਹਦੇ ਨਾਲ ਨਾਲ ਜਿਹੜੀ ਸਿੱਖੀ ਹੈ, ਜਦੋਂ ਤੱਕ ਅਸੀਂ ਇਤਿਹਾਸ ਨਹੀਂ ਆਪਣਾ ਯਾਦ ਕਰਾਉਂਦੇ ਬੱਚਿਆਂ ਨੂੰ, ਤਾਂ ਉਦੋਂ ਤੱਕ ਫਿਰ ਬੱਚੇ ਅਲੱਗ ਹੋ ਜਾਂਦੇ ਨੇ। ਹੁਣ ਮਾਝੇ ਦੇਖੀਏ ਤੇ ਇੱਕ ਛੋਟਾ ਘੱਲੂਘਾਰਾ ਜਿਹੜਾ ਕਿ ਕਾਹਨੂੰਵਾਨ ਦੇ ਛੰਭ ਵਿੱਚ ਉੱਥੇ ਗੁਰਦੁਆਰਾ ਸਾਹਿਬ ਇਤਿਹਾਸਕ ਬਣਿਆ ਹੋਇਆ, ਉੱਥੇ ਇੱਕ ਯਾਦਗਾਰ ਵੀ ਬਣੀ ਹੋਈ ਹੈ। ਤਾਂ ਸਾਡੇ ਸਾਰੇ ਸਕੂਲਾਂ ਨੂੰ ਇੰਸਟਰਕਸ਼ਨਸ ਨੇ ਕਿ ਉੱਥੇ ਜਾਇਆ ਕਰਨਗੇ ਡੇ ਟ੍ਰਿਪ ਦੇ ਤੌਰ ਤੇ, ਪਹਿਲਾਂ ਹਿਸਟਰੀ ਪੜ੍ਹ ਕੇ ਜਾਣਗੇ, ਫਿਰ ਉੱਥੇ ਜਾ ਕੇ ਜਿਹੜੇ ਧਾਰਮਿਕ ਟੀਚਰ ਨੇ ਉਹ ਸਾਨੂੰ ਦੱਸਣਗੇ ਉਹਦੇ ਬਾਰੇ ਕਿ ਕਿਸ ਤਰ੍ਹਾਂ ਉੱਥੇ ਮੋਰਚਾ ਲਗਾ ਕੇ ਸਿੱਖਾਂ ਨੇ ਉਹਨਾਂ ਦਿਨਾਂ 'ਚ ਤਸ਼ੱਦਦ ਝੱਲੇ ਔਰ ਮੁਗਲਾਂ ਦੀ ਫੌਜਾਂ ਨਾਲ ਲੜੇ, ਕਿਸ ਤਰ੍ਹਾਂ ਸਿੱਖੀ ਆਪਣੀ ਕਾਇਮ ਰੱਖੀ।
ਜੀ। ਜੀ।
ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਸਕੂਲ ਹੈ, ਚੌਦਾਂ ਏਕੜ ਸਕੂਲ ਹੈ ਸਾਡਾ, ਉੱਥੇ ਅਸੀਂ ਸਮਰ ਕੈਂਪ ਦੇ ਤੌਰ ਤੇ ਲਗਾਇਆ ਕਰਾਂਗੇ।
ਜੀ।
ਬੱਚੇ ਦੋ ਰਾਤਾਂ ਇੱਕ ਦਿਨ ਵਾਸਤੇ ਜਾਇਆ ਕਰਨਗੇ ਤੇ ਜਾ ਕੇ ਤਖਤ ਸਾਹਿਬ ਮੱਥਾ ਟੇਕਣਗੇ, ਜਿਹੜਾ ਉੱਥੇ ਯਾਦਗਾਰ ਬਣੀ ਉਹਨੂੰ ਦੇਖਣਗੇ ਜਾ ਕੇ, ਪਹਾੜਾਂ 'ਚ ਇੱਕ ਦਿਨ ਵਾਸਤੇ ਹਾਈਕਿੰਗ ਕਰਨਗੇ, ਕੀਰਤਨ ਕਰਨਗੇ, ਖੇਡਣਗੇ। ਬੜਾ ਸੋਹਣਾ ਗਰਾਊਂਡ ਸਾਡੇ ਕੋਲ, ਹਾਕੀ ਫੁੱਟਬਾਲ ਦੀਆਂ ਗਰਾਊਂਡਸ ਹੈਗੀਆਂ ਉੱਥੇ। ਤੇ ਉਹਦੇ ਬਾਅਦ ਆਉਂਦੇ ਵਾਪਸ ਚਮਕੌਰ ਸਾਹਿਬ ਤੋਂ ਲਾਈਟ ਐਂਡ ਸਾਊਂਡ ਪ੍ਰੋਗਰਾਮ ਵੇਖ ਕੇ ਤੇ ਵਾਪਸ ਆ ਜਾਇਆ ਕਰਨਗੇ। ਸੋ ਇਹੋ ਜਿਹੇ ਪ੍ਰੋਗਰਾਮ ਅਸੀਂ ਬੱਚਿਆਂ ਵਾਸਤੇ ਬਣਾਏ ਨੇ।
ਡਾਕਟਰ ਨਿੱਝਰ, ਇੱਕ ਮੌਜੂਦਾ ਸਮੇਂ 'ਚ ਤੁਸੀਂ ਕਿਹਾ ਕਿ ਸਿੱਖੀ ਨਾਲ ਜੋੜਨ ਦੀਆਂ ਕਈ ਸਾਰੇ ਉਪਰਾਲੇ ਕੀਤੇ ਗਏ, ਪਰ ਇਸ ਸਮੇਂ ਤੁਹਾਨੂੰ ਲੱਗਦਾ ਹੈ ਕਿ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਕਈ ਇਲਾਕਿਆਂ ਦੇ ਵਿੱਚੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਧਰਮ ਪਰਿਵਰਤਨ ਵਰਗੀਆਂ ਚੀਜ਼ਾਂ ਚੱਲ ਰਹੀਆਂ ਨੇ, ਖਾਸ ਤੌਰ ਦੇ ਉੱਤੇ ਆਰਥਿਕ ਤੌਰ ਤੇ ਲੋਕਾਂ ਨੂੰ ਤੁਸੀਂ ਕਹਿ ਲਓ ਕਿ ਪ੍ਰਭਾਵਿਤ ਕਰਕੇ ਜਾਂ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਉਣ ਦੇ ਸਵਾਲ ਉੱਠਦੇ ਰਹੇ ਨੇ।
ਤੀਜੀ ਗੱਲ,
ਤੁਹਾਡੇ ਧਿਆਨ 'ਚ ਕੋਈ ਅਜਿਹੀਆਂ ਚੀਜ਼ਾਂ ਆਈਆਂ ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਇੱਕ ਚੁਣੌਤੀ ਦੇ ਤੌਰ ਤੇ ਦੇਖ ਰਹੇ ਹੋ ਕਿ Punjab ਦੇ ਵਿੱਚ ਇਹ ਇੱਕ ਵੱਡੀ ਚੁਣੌਤੀ ਬਣ ਰਹੀ ਹੈ ਸਿੱਖਾਂ ਦੇ ਲਈ ਇਹ ਚੀਜ਼?
ਹਾਂ, ਬਿਲਕੁਲ ਬਣ ਰਹੀ ਹੈ ਜੀ, ਕੋਈ ਸ਼ੱਕ ਨਹੀਂ ਹੈ ਇੱਥੇ। ਹਾਲਾਂਕਿ ਸਿੱਖਾਂ ਨੇ ਕਦੇ ਵੀ ਇੰਟਰਫੇਅਰ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਦੂਜੇ ਧਰਮਾਂ 'ਚ। ਅਸੀਂ ਕਦੇ ਵੀ ਜਾ ਕੇ ਡੀ ਏ ਵੀ ਦੀ ਸੰਸਥਾ 'ਚ ਜਾਂ ਜਿਹੜੀ ਮਿਸ਼ਨਰੀ ਸਰਕਲਸ ਨੇ, ਮਿਸ਼ਨਰੀ ਸਕੂਲਸ ਨੇ, ਉਹਨਾਂ ਜਾ ਕੇ ਕਦੇ ਵੀ ਅਸੀਂ ਨਹੀਂ ਕੋਸ਼ਿਸ਼ ਕੀਤੀ ਕਿ ਘੁਸਪੈਠ ਕੀਤੀ ਜਾਵੇ।
ਜੀ।
ਲੇਕਿਨ ਸਾਡੇ ਵੱਲ ਸਾਰੇ ਕਰ ਰਹੇ ਨੇ। ਸੋ ਕ੍ਰਿਸਚੀਅਨ ਜਿਹੜੇ ਨੇ ਉਹ ਜ਼ਰੂਰ ਢਾਹ ਲਗਾ ਰਹੇ ਨੇ ਆਪਣੇ ਸਾਡੇ ਬਾਰਡਰ ਬੈਲਟ ਜਿਹੜੀ ਸਪੈਸ਼ਲੀ ਉੱਥੇ ਹੈਗੀ ਹੈ, ਔਰ ਆਰ ਐਸ ਐਸ ਵੀ ਜਿਹੜੀ ਹੈ ਉਹ ਵੀ ਸਾਡੇ ਸੰਸਥਾਵਾਂ 'ਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਾਡੇ ਸਕੂਲ, ਸਾਡੇ ਵੀ ਹੁਣ ਜਿਹੜੇ ਬਹੁਤ ਸਾਰੇ ਲੋਕ ਸਾਡੇ ਅਗੇਂਸਟ ਖੜ੍ਹੇ ਨੇ, ਉਹ ਕਨੈਕਸ਼ਨ ਰੱਖਦੇ ਨੇ ਉਸ ਬੰਨੇ। ਸੋ ਅਸੀਂ ਇੱਕ ਤੇ ਅਟਾਰੀ ਸਕੂਲ ਜਿਹੜਾ ਉਹ ਨਵਾਂ ਬਣਾ ਰਹੇ ਹਾਂ, ਉੱਥੇ ਜ਼ਮੀਨ ਖਰੀਦ ਲਈ ਹੈ। ਸਾਡੇ ਬਾਰਡਰ 'ਤੇ ਸਕੂਲ ਹੈਗੇ ਨੇ, ਜਿਵੇਂ ਧਨੋਆ ਕਲਾਂ ਸਕੂਲ ਹੈ, ਉਹਨੂੰ ਵੱਡਾ ਕਰਨਾ ਹੈ। ਸਾਡੇ ਅਜਨਾਲੇ ਸਕੂਲ ਹੈ, ਸਾਡੇ ਮਜੀਠਾ ਸਕੂਲ ਹੈ। ਇੱਕ ਅਸੀਂ ਡੇਰਾ ਬਾਬਾ ਨਾਨਕ ਸਾਨੂੰ ਜ਼ਮੀਨ ਮਿਲ ਰਹੀ ਹੈ, ਉਹ ਅਸੀਂ ਅਗਲੇ ਪੰਜ ਸਾਲ ਤੱਕ ਬਣਾਵਾਂਗੇ ਉੱਥੇ। ਔਰ ਬਟਾਲੇ ਅਸੀਂ ਤੁਸੀਂ ਜ਼ਿਕਰ ਕੀਤਾ ਸੀਗਾ ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਦਾ।
ਜੀ।
ਸੋ ਹਰ ਦੋ ਸਾਲ ਬਾਅਦ ਹੁੰਦੀ ਹੈ। ਅਸੀਂ ਬਾਈ 'ਚ ਕਰਾਈ ਸੀ, ਛੇ ਸਾਲ ਦੇ ਗੈਪ ਦੇ ਬਾਅਦ ਕਰਾਈ ਸੀਗੀ, ਔਰ ਉੱਥੇ ਅਸੀਂ ਅਨਾਉਂਸ ਕੀਤਾ ਸੀ ਕਿ ਅਸੀਂ ਜਿਹੜਾ ਅਗਲਾ ਸਕੂਲ, ਅਸੀਂ ਨਾ ਹਰ ਹਰ ਕਾਨਫਰੰਸ ਇੱਕ ਸਕੂਲ ਨਵਾਂ ਅਨਾਉਂਸ ਕਰਦੇ ਹਾਂ।
ਜੀ।
ਤੋ ਅਸੀਂ ਬਟਾਲਾ ਅਨਾਉਂਸ ਕੀਤਾ ਸੀ because Batala area, Gurdaspur area ਬਹੁਤ ਅਫੈਕਟਡ ਹੈ। ਤਾਂ ਉੱਥੇ ਸਕੂਲ ਜ਼ਮੀਨ ਖਰੀਦ ਲਈ ਗਈ ਹੈ, ਸਕੂਲ ਸ਼ੁਰੂ ਹੋ ਗਿਆ ਔਰ ਅਸੀਂ ਚੌਵੀ ਦੇ ਸਪਟੈਂਬਰ ਅਕਤੂਬਰ ਤੱਕ ਅਸੀਂ ਉੱਥੇ ਐਡਮਿਸ਼ਨ ਜਿਹੜੀਆਂ ਨਵੀਆਂ ਉਹ ਸ਼ੁਰੂ ਕਰ ਲਾਂਗੇ। ਸੋ ਇਹ ਸਾਰਾ ਕੰਮ ਸਾਡਾ ਚੱਲ ਰਿਹਾ ਹੈ, ਅਸੀਂ ਲਗਾਤਾਰਤਾ 'ਚ ਕੰਮ ਕਰ ਰਹੇ ਹਾਂ।
ਜੀ।
ਸਾਨੂੰ ਜਿਹੜੀਆਂ ਹੋਰ ਜ਼ਮੀਨਾਂ ਆਫਰ ਹੋਈਆਂ, ਕਸ਼ਮੀਰ 'ਚ ਆਫਰ ਹੋਈ ਹੈ ਸਾਨੂੰ ਜ਼ਮੀਨ ਫ੍ਰੀ ਆਫ ਕਾਸਟ।
ਹੂੰ
ਸਾਨੂੰ ਇੱਕ ਤਲਵਾੜਾ ਦੋ ਏਕੜ ਸਕੂਲ ਹੈ ਬਣਿਆ ਬਣਾਇਆ, ਉਹ ਫ੍ਰੀ ਆਫ ਕਾਸਟ ਆਫਰ ਹੋਇਆ। ਸਾਨੂੰ ਜਲੰਧਰ ਤਿੰਨ ਏਕੜ ਜ਼ਮੀਨ ਆਫਰ ਹੋਈ ਹੈ। ਸੋ ਇਹ ਸਾਰੇ ਪ੍ਰਪੋਜ਼ਲ ਸਾਡੇ ਸਟੱਡੀ ਕਰ ਰਹੇ ਹਾਂ, ਸਟੱਡੀ ਇਹਨਾਂ ਨੂੰ, ਔਰ ਮੈਨੂੰ ਆਸ ਹੈ ਕਿ ਅਗਲੇ ਪੰਜ ਸਾਲਾਂ 'ਚ ਅਸੀਂ ਘੱਟੋ ਘੱਟ ਦਸ ਨਵੇਂ ਸਕੂਲ ਸ਼ੁਰੂ ਕਰ ਲਾਂਗੇ।
ਜੀ। ਕੀ ਸੰਸਥਾ ਨੇ ਦਾਰਾ ਦਾਇਰੇ ਨੂੰ, ਨਿੱਝਰ ਸਾਹਿਬ, ਇੱਕ ਹਮੇਸ਼ਾ ਜ਼ਿਕਰ ਹੁੰਦਾ ਹੈ ਕਿ ਮਾਝੇ ਖੇਤਰ ਦੇ ਵਿੱਚ ਖਾਸ ਤੌਰ ਤੇ ਕੇਂਦਰਿਤ ਰਹੀ।
ਔਰ
ਅਸੀਂ ਬਾਹਰੀ ਸੂਬਿਆਂ ਦੀ ਵੀ ਗੱਲ ਕਰੀਏ, ਜਿਵੇਂ ਤੁਸੀਂ ਜੰਮੂ ਕਸ਼ਮੀਰ ਦਾ ਜ਼ਿਕਰ ਕਰ ਰਹੇ ਹੋ, ਉੱਥੇ ਭਾਵੇਂ ਘੱਟ ਆਬਾਦੀ 'ਚ ਨੇ ਸਿੱਖ, ਪਰ ਬਹੁਤ ਸਾਰੀਆਂ ਸਮੱਸਿਆਵਾਂ ਦਾ ਉਹ ਵੀ ਸਾਹਮਣਾ ਕਰ ਰਹੇ ਨੇ। ਚੀਫ ਖਾਲਸਾ ਦੀਵਾਨ ਹੁਣ Punjab ਤੋਂ ਬਾਹਰ ਜਾ ਕੇ ਵੀ ਉਹਨਾਂ ਸਿੱਖਾਂ ਤੱਕ ਪਹੁੰਚ ਕਰਨ ਲਈ ਉੱਥੇ ਕੀ ਕੁਝ ਕਦਮ ਪਿਛਲੇ ਸਮੇਂ ਦੌਰਾਨ ਚੱਕੇ ਗਏ ਨੇ ਤੇ ਅੱਗੇ ਕੀ ਕੁਝ ਤੁਹਾਡੀ ਪਲੈਨਿੰਗ ਰਹੇਗੀ ਕਿ ਜਿਹੜੀਆਂ ਉਹ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਕਈ ਤੌਰ ਤੇ ਸਿਆਸੀ ਤੌਰ ਤੇ ਵੀ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੁੰਦੀ, ਬਹੁਤ ਸਾਰੀਆਂ ਚੁਣੌਤੀਆਂ ਨੇ, ਉਹਨਾਂ ਲਈ ਕੀ ਕੁਝ ਸੰਸਥਾ ਵੱਲੋਂ ਕੀਤਾ ਜਾ ਰਿਹਾ?
ਦੇਖੋ, ਜੇ ਅਸੀਂ ਨਾਂਦੇੜ ਸਾਹਿਬ ਦੀ ਗੱਲ ਕਰੀਏ, ਉੱਥੇ ਤਖਤ ਸ੍ਰੀ ਹਜ਼ੂਰ ਸਾਹਿਬ ਜਿਹੜਾ ਸਾਡਾ ਨੁਮਾਇੰਦਾ ਜਾਂਦਾ ਸੀ, ਉਹਨੂੰ ਹਟਾ ਦਿੱਤਾ ਗਿਆ ਸੀ। ਪਿਛਲੇ ਦਿਨੀ ਇੱਕ ਉਹਨਾਂ ਨੇ ਲੈਜਿਸਲੇਸ਼ਨ ਪਾਸ ਕੀਤੀ ਸੀਗੀ, ਲੇਕਿਨ ਅਸੀਂ ਸਭ ਨੇ ਜ਼ੋਰ ਲਗਾਇਆ, ਐਸਜੀਪੀਸੀ ਨੇ ਲਗਾਇਆ, ਹੋਰ ਸਿੱਖ ਸੰਸਥਾ ਨੇ ਲਗਾਇਆ, ਅਸੀਂ ਵੀ ਬਹੁਤ ਕੀਤਾ ਤੁਹਾਡੇ ਮਾਧਿਅਮ ਥਾਈਂ ਨਹੀਂ, ਉਹ ਸਾਨੂੰ ਹੁਣ ਜਿਹੜੀ ਸੀਟ ਆ ਵਾਪਸ ਮਿਲ ਗਈ ਹੈ।
ਜੀ।
ਸੋ ਸਾਡਾ ਇੱਕ ਨੁਮਾਇੰਦਾ ਉੱਥੇ ਜਾਇਆ ਕਰੇਗਾ।
ਜੀ।
ਦੂਜੀ ਗੱਲ ਹੈ ਕਿ ਸਿੱਕਲੀਗਰ ਸਿੱਖ ਬਹੁਤ ਸਾਰੇ ਹੈਗੇ ਨੇ ਕਰਨਾਟਕਾ 'ਚ, ਮਹਾਰਾਸ਼ਟਰ 'ਚ, ਤੇ ਉਹਨਾਂ ਨਾਲ ਅਸੀਂ ਕਨੈਕਟ ਕਨੈਕਸ਼ਨ 'ਚ ਆ। ਤੇ ਜੋ ਮੇਰਾ ਪ੍ਰਪੋਜ਼ਲ ਹੈ ਕਿ ਅਸੀਂ ਉੱਥੇ ਵੈਸੇ ਚਾਰ ਪੰਜ ਏਕੜ ਜਗ੍ਹਾ ਲੈ ਕੇ ਤੇ ਉੱਥੇ ਇੱਕ ਹਾਲ ਬਣਾ ਲਈਏ, ਜਿਹੜਾ ਹਾਲ ਹੈ ਉਹਨਾਂ ਵਾਸਤੇ ਇੱਕ ਉਹ ਆਪਣਾ ਕਮਿਊਨਿਟੀ ਹਾਲ ਬਣ ਜਾਏ, ਉੱਥੇ ਗੁਰਦੁਆਰਾ ਸਾਹਿਬ ਵੀ ਬਣ ਜਾਏ, ਉੱਥੇ ਬੱਚੇ ਆਪਣੀ ਸਕੂਲਿੰਗ ਵੀ ਕਰ ਲੈਣ। ਸੋ ਇਹ ਸਾਡਾ ਕਨੈਕਸ਼ਨ ਉੱਥੇ ਦੀ ਗੱਲ ਕਰ ਰਹੇ ਹਾਂ। ਦੂਜੀ ਗੱਲ ਮੈਂ ਤੁਹਾਨੂੰ ਕਸ਼ਮੀਰ ਦੀ ਗੱਲ ਕਰ ਰਿਹਾ ਕਿ ਕਸ਼ਮੀਰ ਕਸ਼ਮੀਰੀ ਸਿੱਖਾਂ ਕੋਲ ਵੀ ਆਪਣਾ ਸਕੂਲ ਕੋਈ ਨਹੀਂ ਹੈਗਾ, ਸੋ ਉੱਥੇ ਸਾਨੂੰ ਤਾਂ ਜ਼ਮੀਨ ਆਫਰ ਹੋਈ ਹੈ। ਜੰਮੂ ਵਿੱਚ ਵੀ ਸਾਨੂੰ ਗੌਰਮੈਂਟ ਕਸ਼ਮੀਰ ਦੀ ਜ਼ਮੀਨ ਫ੍ਰੀ ਆਫਰ ਹੋ ਰਹੀ ਹੈ, ਜੰਮੂ ਵਾਲੀ ਜਿਹੜੀ ਜ਼ਮੀਨ ਹੈ ਉਹ ਸਾਨੂੰ ਆਫਰ ਹੋ ਰਹੀ ਹੈ ਗੌਰਮੈਂਟ ਰੇਟਸ। ਸੋ ਸਾਡਾ ਉਹ ਵੀ ਪ੍ਰਪੋਜ਼ਲ ਹੈ ਕਿ ਅਸੀਂ ਅਗਲੇ ਪੰਜ ਸਾਲਾਂ 'ਚ ਉੱਥੇ ਸਕੂਲ ਸ਼ੁਰੂ ਕਰ ਸਕਾਂਗੇ।
ਜੀ।
ਸੋ ਇਹ ਸਾਡੇ ਸਾਰੇ ਪ੍ਰਪੋਜ਼ਲ ਜੇ ਇਮੀਡੀਏਟਲੀ ਨੇ, ਬਾਕੀ ਦੋ ਸਾਲ ਦਾ ਨਹੀਂ ਬਹੁਤ ਥੋੜ੍ਹਾ ਹੁੰਦਾ, ਔਰ ਅਗਲੇ ਪੰਜ ਸਾਲਾਂ 'ਚ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਕਿ ਜਿਹੜੀਆਂ ਮੈਂ ਗੱਲਾਂ ਕੀਤੀਆਂ ਇਸ ਤੋਂ ਬਾਅਦ ਹੀ ਕਰਾਂਗੇ।
ਜੀ। ਤੁਸੀਂ ਨਾਂਦੇੜ ਸਾਹਿਬ ਐਕਟ ਦਾ ਜ਼ਿਕਰ ਕੀਤਾ ਹੈ, ਉਹਨੂੰ ਲੈ ਕੇ ਸਵਾਲ ਇਹ ਉੱਠਿਆ ਕਿ ਸਿੱਖਾਂ ਦੀਆਂ ਸੰਸਥਾਵਾਂ ਦੇ ਵਿੱਚ ਲਗਾਤਾਰ ਜਿਹੜਾ ਸਿਆਸੀ ਤੌਰ ਤੇ ਦਖਲ ਹੈ ਉਹ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉਹ ਜਿਹੜਾ ਸਾਰਾ ਘਟਨਾਕ੍ਰਮ ਵਾਪਰਿਆ, ਬੇਸ਼ੱਕ ਹੁਣ ਉਹਨਾਂ ਨੇ ਟਾਲ ਦਿੱਤਾ ਹੈ ਉਸ ਸੋਧ ਨੂੰ, ਇੱਕ ਸਬ ਕਮੇਟੀ ਦਾ ਹੁਣ ਜ਼ਿਕਰ ਹੋਇਆ ਹੈ।
ਕੀ ਤੁਹਾਨੂੰ ਲੱਗਦਾ ਹੈ ਕਿ ਸਿੱਖ ਸੰਸਥਾਵਾਂ ਤੇ ਸਰਕਾਰੀ ਕੰਟਰੋਲ ਵਧਾਉਣ ਦੀਆਂ ਇਹ ਕੋਸ਼ਿਸ਼ਾਂ ਨੇ ਜੋ ਕਿ ਲਗਾਤਾਰ ਚੱਲ ਰਹੀਆਂ ਨੇ, ਤੇ ਜਿਹੜੀ ਹੁਣ ਇੱਕ ਸਬ ਕਮੇਟੀ ਬਣਾਈ ਗਈ ਹੈ ਉਹਦੀ ਕੋਈ ਲੋੜ ਸੀ? ਜੇ ਸਰਕਾਰ ਨੇ ਕਹਿ ਦਿੱਤਾ ਕਿ ਅਸੀਂ ਫਿਲਹਾਲ ਜਿਹੜੀ ਸੋਧ ਕੀਤੀ ਉਹਨੂੰ ਟਾਲ ਰਹੇ ਹਾਂ, ਪਰ ਫਿਰ ਵੀ ਇੱਕ ਸਬ ਕਮੇਟੀ ਬਣਾ ਰਹੇ ਨੇ।
ਮੈਂ ਪਹਿਲਾਂ ਦੱਸਿਆ ਕਿ ਸਿੱਖਾਂ ਨੇ ਕਦੇ ਕਿਸੇ ਦੀ ਧਾਰਮਿਕ ਸੰਸਥਾ 'ਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਡੀਏਵੀ 'ਚ ਕਦੇ ਐਂਟਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸਿੱਖਾਂ ਨੇ, Punjab ਵਿੱਚ ਬਹੁ Punjab ਬਹੁਮਤ ਹੋਣ ਦੇ ਬਾਵਜੂਦ ਨਾ ਅਸੀਂ ਕਦੇ ਕਿਸੇ ਮਿਸ਼ਨਰੀ ਸਕੂਲ ਜਾ ਕੇ ਕੋਸ਼ਿਸ਼ ਕੀਤੀ ਕਿ ਸਾਡੇ ਬੰਦੇ ਉੱਥੇ ਨੁਮਾਇੰਦੇ ਬਣਨ ਜਾਂ ਅਸੀਂ ਉੱਥੇ ਜਾਈਏ ਜਾਂ ਇਲੈਕਸ਼ਨ ਕਰਕੇ ਉਹਨਾਂ ਜਾਣ ਦੀ ਕੋਸ਼ਿਸ਼ ਕਰੀਏ।
ਜੀ
ਲੇਕਿਨ ਸਾਡੀ ਟ੍ਰੈਜਡੀ ਹੈ, ਸਾਡੀ ਇੱਕ ਤਰਾਸਦੀ ਹੈ ਕਿ ਸਾਡੇ ਐਸਜੀਪੀਸੀ ਵਿੱਚ ਵੀ ਆਰਐਸਐਸ ਨੇ ਦੋ ਵਾਰੀ ਟਰਾਈ ਕੀਤੀ ਹੈ, ਦੋਵੇਂ ਵਾਰੀ ਫੇਲ ਫੇਲ ਹੋਈ ਹੈ। ਔਰ ਐਤਕੀ ਤੇ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ ਕਿ ਅਸੀਂ ਕਿਸੇ ਤਰੀਕੇ ਨਾਲ ਜਿਹੜੀ ਆ ਸੰਸਥਾ ਇੱਕ ਸੌ ਵੀਹ ਸਾਲ ਪੁਰਾਣੀ ਸੰਸਥਾ ਸਾਡੀ ਇਹ 'ਚ ਐਂਟਰ ਹੋ ਜਾਈਏ। ਸੋ ਇਹ ਜਿਹੜੀ ਇਹ ਇਹ ਬਹੁਤ ਮਾੜੀ ਗੱਲ ਹੈ, ਬਹੁਤ ਮੈਂ ਇਸ ਗੱਲ ਨੂੰ ਕੰਡੈਮ ਕਰਦਾ ਕਿ ਜਿਹੜੀ ਸਿੱਖ ਸੰਸਥਾਵਾਂ ਨੇ ਸਿੱਖਾਂ ਵਾਸਤੇ ਰਹਿਣ ਦਿਓ, ਅਸੀਂ ਜਿਸ ਤਰ੍ਹਾਂ ਮਰਜ਼ੀ ਰਨ ਕਰੀਏ, ਜਿਸ ਤਰ੍ਹਾਂ ਮਰਜ਼ੀ ਚਲਾਈਏ, ਉਹ ਸਾਡੀ ਮਰਜ਼ੀ ਹੈ।
ਹੂੰ
ਅਸੀਂ ਬੱਚਿਆਂ ਨੂੰ ਚੰਗਾ ਪੜ੍ਹਾਈਏ, ਅਸੀਂ ਬੱਚਿਆਂ ਨੂੰ ਚੰਗੇ ਸਿੱਖ ਬਣਾਈਏ, ਅਸੀਂ ਬੱਚਿਆਂ ਨੂੰ ਚੰਗੇ ਸਿਟੀਜ਼ਨ ਬਣਾਈਏ।
ਜੀ
ਸੋ ਇਹ ਗੱਲ ਹੈ, ਮੈਂ ਬੱਚਿਆਂ ਨੂੰ, ਜਿਹੜੇ ਸਾਡੇ ਬੱਚੇ ਨੇ, ਸਿਰਫ ਅਸੀਂ ਉਹਨਾਂ ਨੂੰ ਸਿੱਖੀ ਔਰ ਸਿੱਖਿਆ ਨਹੀਂ ਦਿੰਦੇ, ਅਸੀਂ ਉਹਨਾਂ ਨੂੰ ਟੀਚ ਕਰਦੇ ਹਾਂ ਟੇਬਲ ਮੈਨਰਸ ਕਿਸ ਤਰ੍ਹਾਂ ਨੇ, ਫੋਨ ਕਿਵੇਂ ਚੁੱਕਣਾ ਹੈ, ਜਵਾਬ ਕਿਵੇਂ ਦੇਣਾ ਹੈ, ਪੰਜਾਬੀ ਦੇ ਨਾਲ ਨਾਲ ਇੰਗਲਿਸ਼ ਕਿਵੇਂ ਬੋਲਣੀ ਹੈ। ਸੋ ਸਾਡਾ ਇੰਗਲਿਸ਼ ਵੱਲ ਬਹੁਤ ਸਟ੍ਰੈਸ ਹੈ ਕਿਉਂਕਿ ਬੱਚੇ ਬਹੁਤ ਸਾਰੇ ਬਾਹਰ ਜਾ ਰਹੇ ਨੇ ਔਰ ਇਸ ਨੂੰ ਅਸੀਂ ਰੋਕ ਨਹੀਂ ਪਾ ਰਹੇ ਕੋਈ ਵੀ।
ਜੀ ਹੂੰ
ਤੋ ਉਹ ਵੀ ਜਿਹੜੇ ਬੱਚੇ ਬਾਹਰ ਜਾ ਰਹੇ, ਘੱਟੋ ਘੱਟ ਜਾ ਕੇ ਚੰਗੇ ਸਿਟੀਜ਼ਨ ਬਣ ਜਾਣ, ਪੜ੍ਹਾਈ ਕਰ ਲੈਣ, ਸਿਰਫ ਮੀਨੀਅਲ ਜੌਬਸ ਨਾ ਕਰਨ, ਪੜ੍ਹਾਈ ਕਰਕੇ ਕੋਈ ਅਕਾਊਂਟੈਂਟ ਲੱਗਣ, ਕੋਈ ਚੰਗੀ ਜੌਬਸ ਲੱਗਣ ਜਾ ਕੇ, ਬਲੂ ਕਾਲਰ ਜੌਬਸ ਕਰਨ। ਸੋ ਇਹ ਸਾਡਾ ਵਾਈਟ ਕਾਲਰ ਜੌਬਸ ਕਰਨ। ਸੋ ਇਹ ਸਾਡਾ ਇਹ ਇਹ ਮਕਸਦ ਹੈ ਖਾਲਸਾ ਦੀਵਾਨ ਦਾ ਕਿ ਪੂਰੇ ਕੰਪਲੀਟ ਇੱਕ ਸਿਰਫ ਦੇਖਣਾ ਸਿੱਖਣਾ ਹੋਵੇ, ਲੇਕਿਨ ਉਹ ਇੱਕ ਚੰਗਾ ਐਗਜ਼ਾਮਪਲ ਹੋਵੇ ਇਨਸਾਨ ਦਾ ਜੋ ਸਾਡੇ ਬੱਚਾ ਪੜ੍ਹ ਕੇ ਜਾਵੇ ਸਾਡੇ ਸਕੂਲਾਂ 'ਚ।
ਜੀ
ਤੇ ਦੂਜੀ ਗੱਲ, ਮੈਂ ਆਈ ਏ ਐਸ ਆਈ ਪੀ ਐਸ ਦੀ ਗੱਲ ਕਰਦਾ ਹਾਂ ਜਾਂ ਫੌਜ ਦੀ ਗੱਲ ਕਰਦਾ ਹਾਂ।
ਜੀ
ਤੁਸੀਂ ਅੱਜ ਤੋਂ ਚਾਲੀ ਸਾਲ ਪਹਿਲਾਂ ਲੈ ਲਓ, ਜਿਹੜੇ ਪ੍ਰਾਂਤ ਜਾਓ ਉੱਥੇ ਆਈ ਪੀ ਐਸ ਲੱਗਾ ਹੁੰਦਾ ਸੀਗਾ, ਸਾਡਾ ਡੀ ਐਸ ਪੀ ਲੱਗਾ ਹੁੰਦਾ ਸੀ, ਸੌਰੀ ਡੀ ਐਸ ਪੀ ਤਾਂ ਨਹੀਂ ਪਰ ਐਸ ਪੀ ਪੋਸਟ ਤੋਂ ਉੱਪਰ ਜਾਂ ਡੀ ਸੀ ਲੱਗਾ ਹੁੰਦਾ ਸੀਗਾ। ਔਰ ਸੈਕੰਡ ਵਰਲਡ ਵਾਰ ਦੇ ਵੇਲੇ ਸਾਡੇ ਦੋ ਪਰਸੈਂਟ ਆਬਾਦੀ ਹੋਣ ਦੇ ਬਾਵਜੂਦ ਬਾਈ ਪਰਸੈਂਟ ਸਾਡੇ ਫੌਜੀ ਜਿਹੜੇ ਸਿੱਖ ਹੁੰਦੇ ਸੀਗੇ।
ਜੀ
ਇਹ ਸਾਰਾ ਪਿੱਛੇ ਪੈ ਗਏ ਇਸ ਕੰਮ 'ਚ ਬਹੁਤ। ਆਪਾਂ ਇਸ ਕੰਮ ਨੂੰ ਅਸੀਂ ਉਭਾਰਨਾ ਹੈ, ਵਧਾਉਣਾ ਹੈ ਤੇ ਇਹ ਮੈਨੂੰ ਪੱਕਾ ਪਤਾ ਕਿ ਅਗਲੇ ਪੰਜ ਸਾਲ ਅਸੀਂ ਬਹੁਤ ਸਾਰੇ ਕੰਮ ਕਰ ਸਕਾਂਗੇ।
ਤੇ ਕਿਉਂ ਜਿਹੜੀਆਂ ਜਿਹੜੇ ਕੰਪੀਟੀਸ਼ਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇਣਾ ਹੈ, ਜਿਹੜੀ ਇੱਕ ਆਮ ਪੜ੍ਹਾਈ ਹੈ ਉਸ ਤੋਂ ਇਲਾਵਾ ਵੱਖਰੇ ਤੌਰ ਤੇ ਵੀ ਕੋਈ ਤੁਹਾਡੇ ਵੱਲੋਂ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਜਾਂਦੀ ਹੈ? ਜੇ ਕੋਈ ਬੱਚਾ ਆਰਥਿਕ ਤੌਰ ਤੇ ਇੰਨਾ ਚੰਗਾ ਨਹੀਂ ਹੈ, ਉਹ ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਲੈ ਕੇ ਵੀ ਬੱਚਿਆਂ ਦੀ ਕੋਈ ਮਦਦ ਕੀਤੀ ਜਾਂਦੀ ਹੈ?
ਨਹੀਂ, ਫਿਲਹਾਲ ਤੇ ਸਿਰਫ ਅਸੀਂ ਸਕੂਲਿੰਗ 'ਚ ਮਦਦ ਕਰ ਰਹੇ ਹਾਂ ਉਹਨਾਂ ਦੀ, ਔਰ ਉਹਦੇ 'ਚ ਜਿਹੜੇ ਬੱਚੇ ਆਰਥਿਕ ਤੌਰ 'ਤੇ ਘੱਟ ਹੁੰਦੇ ਆ, ਅਸੀਂ ਉਹਨਾਂ ਵਾਸਤੇ ਸਪੈਸ਼ਲ ਕੰਸੈਸ਼ਨਸ ਰੱਖੇ ਹੋਏ ਨੇ, ਫ੍ਰੀ ਵੀ ਪੜ੍ਹਾਉਂਦੇ ਹਾਂ।
ਜੀ
ਜੇ ਕਿਸੇ ਮਾਂ ਪਿਓ ਨੂੰ ਸੈਪਰੇਟਡ ਹੋਣ ਜਾਂ ਡਾਈਵੋਰਸਡ ਹੋਣ ਜਾਂ ਵਿਡੋ ਹੋਵੇ ਮਦਰ ਜਾਂ ਕੋਈ ਘਰ 'ਚ ਕਿਸੇ ਕੈਂਸਰ ਹੋਵੇ, ਤਾਂ ਉਹਨਾਂ ਨੂੰ ਬਹੁਤ ਸਾਰਾ ਕੰਸੈਸ਼ਨਸ ਦਿੰਦੇ ਹਾਂ, ਉਹ ਚੱਲ ਰਿਹਾ ਕੰਮ।
ਜੀ
ਲੇਕਿਨ ਇਹ ਸੱਚ ਹੈ ਕਿ ਹੁਣ ਤੱਕ ਅਸੀਂ ਕੋਈ ਬਹੁਤ ਚੰਗਾ ਅਸੀਂ ਕਦਮ ਨਹੀਂ ਚੁੱਕ ਸਕੇ ਜਿੰਨਾ ਅਸੀਂ ਬੱਚੇ ਨੂੰ I A S, I P S ਵਾਸਤੇ ਟ੍ਰੇਨ ਕਰ ਸਕੀਏ।
ਜੀ।
ਲੇਕਿਨ ਅਸੀਂ ਬੜੇ ਪ੍ਰੇਰਿਤ ਹਾਂ ਕਿਉਂਕਿ ਬਾਬਾ ਸੇਵਾ ਸਿੰਘ ਜੀ ਜਿਹੜੇ ਨੇ ਖਡੂਰ ਸਾਹਿਬ ਵਾਲੇ ਔਰ ਸਾਡੇ ਕੁਝ ਟੀਚਰਸ ਕਾਮਨ ਵੀ ਨੇ, ਸਾਡੇ ਵੀ ਮੈਂਬਰ ਨੇ, ਉੱਧਰ ਵੀ ਜਾ ਕੇ ਉਹ ਹੈਲਪ ਕਰਦੇ ਉਹਨਾਂ ਦੀ।
ਜੀ
ਉਹਨਾਂ ਦੀ ਮਦਦ ਦੇ ਨਾਲ ਅਸੀਂ ਅਗਲੇ ਪੰਜਾਂ ਸਾਲਾਂ 'ਚ ਤੁਹਾਨੂੰ ਡੈਫੀਨੇਟਲੀ ਕੋਈ ਬੱਚਾ I A S, I P S ਫੌਜ ਕਰਕੇ ਦਿਖਾਵਾਂਗੇ।
ਜੀ। ਇੱਕ ਤੁਸੀਂ ਜ਼ਿਕਰ ਕੀਤਾ ਕਿ ਬੱਚੇ ਬਾਹਰ ਬਹੁਤ ਰੁਖ ਕਰ ਰਹੇ ਨੇ ਵਿਦੇਸ਼ਾਂ ਦਾ, ਕਈ ਸਾਰੇ ਉਹਦੇ ਪਿੱਛੇ ਕਾਰਨ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਉਹ ਚੁਣੌਤੀ ਨਾਲ ਨਜਿੱਠਣ ਦੇ ਲਈ ਮੌਜੂਦਾ ਸਮੇਂ 'ਚ ਕੋਈ ਅਜਿਹਾ ਕੋਈ ਕਦਮ ਤੁਹਾਨੂੰ ਲੱਗਦਾ ਕਿ ਚੁੱਕਿਆ ਗਿਆ ਸਰਕਾਰਾਂ ਵਾਲੇ ਪਾਸਿਓਂ, ਸੰਸਥਾ ਦੇ ਤੌਰ ਤੇ ਚੀਫ ਖਾਲਸਾ ਦੀਵਾਨ ਇਹਦੇ ਵਿੱਚ ਕੀ ਭੂਮਿਕਾ ਅਦਾ ਕਰ ਰਹੀ ਹੈ ਕਿ ਜੇ ਬੱਚੇ ਜਾਣ ਵੀ ਵਿਦੇਸ਼ਾਂ ਦੇ ਵਿੱਚ ਤਾਂ ਆਪਣਾ ਘੱਟੋ ਘੱਟ ਸਿੱਖੀ ਸਰੂਪ ਜਿਹੜਾ ਹੈ ਉਸ ਨੂੰ ਕਾਇਮ ਰੱਖਣ?
ਤੁਸੀਂ ਜਿੰਨਾ ਛੋਟੀ ਉਮਰ 'ਚ ਬੱਚੇ ਨੂੰ ਪਕੜ ਲਓਗੇ, ਹੁਣ ਅਸੀਂ ਪਿੱਛੇ ਜਿਹੇ ਅੰਮ੍ਰਿਤ ਸੰਚਾਰ ਕਰਾਇਆ ਛੋਟੇ ਛੋਟੇ ਬੱਚੇ ਨੂੰ, ਲੇਕਿਨ ਅਸੀਂ ਸਿਰਫ ਬੱਚਾ ਨਹੀਂ ਲਿਆ, ਅਸੀਂ ਮਾਂ ਪਿਓ ਨਾਲ ਲਏ ਨੇ, ਮਾਂ ਪਿਓ ਨੂੰ ਕੋਈ ਪਰਮਿਸ਼ਨ ਲਈ ਹੈ, ਮਾਂ ਪਿਓ ਨੂੰ ਸਮਝਾਇਆ ਉਹਨਾਂ ਨੂੰ ਕਿ ਤੁਹਾਡਾ ਬੱਚਾ ਇਹ ਕਰ ਲਏਗਾ।
ਜੀ ਜੀ
ਕਿਉਂਕਿ ਮੈਂ ਬਹੁਤ ਵਾਰੀ ਵੇਖਿਆ ਕਿ ਜਿਹੜੇ ਮਾਂ ਪਿਓ ਹੁੰਦੇ ਨੇ ਉਹੀ ਇਸੇ ਕੰਮ 'ਚ ਹੋ ਜਾਂਦੇ ਨੇ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਕੀ ਕਰਨਾ, ਤੂੰ ਵਾਲ ਕਟਾ ਲੈ, ਕੋਈ ਗੱਲ ਨਹੀਂ। ਸੋ ਮਾਂ ਪਿਓ ਨੂੰ ਕਨਵਿੰਸ ਕੀਤਾ, ਫਿਰ ਬੱਚੇ ਨੂੰ ਕਨਵਿੰਸ ਕੀਤਾ, ਫਿਰ ਉਹਨਾਂ ਨੂੰ ਛਕਾਇਆ ਸੀ।
ਜੀ।
ਸੋ ਫਿਰ ਸਾਡੇ ਜਿਹੜੀ ਧਾਰਮਿਕਤਾ ਉਹ ਅਸੀਂ ਕਾਫੀ ਹੱਦ ਤੱਕ ਸਾਡੇ ਜਿਹੜੇ ਗੁਰਪੁਰਬ ਅਸੀਂ ਮਨਾਉਂਦੇ ਹਾਂ, ਫਿਰ ਅਸੀਂ ਨਗਰ ਕੀਰਤਨ ਸਾਡਾ ਹੁੰਦਾ ਹੈ, ਪਿੱਛੇ ਕਰਕੇ ਹਟੇ ਹਾਂ, ਅਰਦਾਸ ਸਾਡਾ ਬੱਚਾ ਕਰਦਾ ਆਪਣਾ।
ਜੀ।
ਸੋ ਇਹ ਨਹੀਂ ਕਿ ਕੋਈ ਵੱਡਾ ਬੰਦਾ ਕਰੇ, ਸਾਡਾ ਆਪਣਾ ਬੱਚਾ ਸਕੂਲ ਦਾ ਪੜ੍ਹਿਆ ਹੋਇਆ ਅਰਦਾਸ ਕਰਦਾ। ਇਸ ਤਰ੍ਹਾਂ ਪਿੱਛੇ ਤੰਤੀ ਸਾਜ਼ਾਂ ਦੀ ਅਸੀਂ ਇੱਕ ਲਗਾਈ ਹੈ, ਅਸੀਂ ਉਹ ਕਿਹਨੂੰ ਕਹਿੰਦੇ ਆ, ਮਤਲਬ ਅਸੀਂ ਆਏ ਸੀਗੇ ਟੀਚਰ ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆਏ ਸੀਗੇ ਬਾਹਰੋਂ।
ਜੀ।
ਸੋ ਇਹ ਸਾਰਾ ਕੰਮ ਚੱਲ ਰਿਹਾ। ਔਰ ਦੂਜੀ ਗੱਲ ਹੈ ਕਿ ਮੈਂ ਜਿਸ ਤਰ੍ਹਾਂ ਅਸੀਂ ਭਾਈ ਵੀਰ ਸਿੰਘ ਦੇ ਨਾਲ ਸਾਡਾ ਕਨੈਕਸ਼ਨ ਆ ਜ਼ਿਆਦਾ, ਸੋ ਭਾਈ ਵੀਰ ਸਿੰਘ ਦਾ ਅਸੀਂ ਇੱਕ ਸਾਹਿਤ ਉਹਨਾਂ ਦਾ ਅਧਿਐਨ ਕੇਂਦਰ ਬਣਾਇਆ ਆਪਣੇ, ਤੇ ਉਹਨਾਂ ਦੀ ਸਾਰੀਆਂ ਪੁਸਤਕਾਂ ਅਵੇਲੇਬਲ ਨੇ, ਜਿਹੜੇ ਉਹਨਾਂ ਤੇ ਲਿਖੇ ਨੇ ਲੋਕਾਂ ਨੇ ਲੇਖ, ਉਹ ਸਾਡੇ ਕੋਲ ਅਵੇਲੇਬਲ ਹੋਣਗੇ, ਕੰਪਿਊਟਰ, ਲਾਇਬ੍ਰੇਰੀ ਸਭ ਕੁਝ ਹੋਏਗਾ।
ਜੀ।
ਜੋ ਉਹਦਾ ਕੰਮ ਕਰਨਾ ਚਾਹੇਗਾ ਸਾਡੇ ਸਕੂਲ 'ਚ ਆ ਕੇ, ਸਾਡੀ ਸੰਸਥਾ 'ਚ ਆ ਕੇ ਉਹ ਉੱਥੇ ਭਾਈ ਵੀਰ ਸਿੰਘ 'ਤੇ ਕੰਮ ਹੋ ਸਕਦਾ।
ਜੀ।
ਉਹਨਾਂ ਦੀ ਜਿਹੜੀ ਕੁਟੀਆ ਹੈ ਲਾਰੈਂਸ ਰੋਡ 'ਤੇ, ਉੱਥੇ ਸਾਡੇ ਬੱਚੇ ਜਾਣ ਲੱਗ ਪਏ ਨੇ, ਉਹਨਾਂ ਬਾਰੇ ਪਛਾਣਨ ਲੱਗ ਪਏ ਨੇ। ਨਿਰ ਨਿਰਗੁਣਿਆਰਾ ਉਹਨਾਂ ਦੀ ਜਿਹੜੀ ਮੈਗਜ਼ੀਨ ਸੀਗੀ ਉਹ ਕਾਫੀ ਦੇਰ ਤੋਂ ਬੰਦ ਪਈ ਸੀਗੀ, ਉਹਨੂੰ ਅਸੀਂ ਦੁਬਾਰਾ ਪ੍ਰਕਾਸ਼ਿਤ ਕਰਨਾ ਸ਼ੁਰੂ ਕਰਤਾ। ਉਹਨਾਂ ਦੀ ਤਸਵੀਰ ਅਸੀਂ ਹਰ ਸਕੂਲ 'ਚ ਲਗਾਈ, ਹਰ ਪ੍ਰਿੰਸੀਪਲ ਦੇ ਆਫਿਸ ਲੱਗੀ ਹੋਏਗੀ।
ਜੀ।
ਔਰ ਬੱਚਿਆਂ ਨੂੰ ਉਹਨਾਂ ਨਾਲ ਜੋੜਨ ਵਾਸਤੇ, ਸਿੱਖੀ ਨਾਲ ਜੋੜਨ ਵਾਸਤੇ ਅਸੀਂ ਜਿਹੜੀ ਪੁਸਤਕ ਆ ਉਹਨਾਂ ਦੀ ਸੁੰਦਰੀ, ਉਹਨਾਂ ਦਾ ਪਹਿਲਾ ਪ੍ਰੋਜ਼ ਸੀਗਾ, ਸੋ ਉਹ ਅਸੀਂ ਬੱਚਿਆਂ ਨੂੰ ਨੌਵੀਂ ਤੇ ਅੱਠਵੀਂ ਤੇ ਨੌਵੀਂ ਦੇ ਬੱਚਿਆਂ ਨੂੰ ਉਹ ਲਗਾਇਆ।
ਹੂੰ ਜੀ।
ਇਹ ਸਾਰੇ ਅਸੀਂ ਕੰਮ ਕਰ ਰਹੇ ਤਾਂ ਕਿ ਸਿੱਖੀ ਨਾਲ ਵੀ ਜੁੜਨ ਔਰ ਇਤਿਹਾਸ ਨਾਲ ਵੀ ਜੁੜਨ ਔਰ ਭਾਈ ਵੀਰ ਸਿੰਘ ਨਾਲ ਜੁੜਨ, ਇਹ ਜਿਹੜੇ ਸਾਡੇ ਬਾਣੀ ਸੀ ਜਿਹਨਾਂ ਸਾਡੀ ਇਹ ਸੰਸਥਾ ਸਾਰੀ ਸ਼ੁਰੂ ਕੀਤੀ ਸੀ।
ਤੇ ਡਾਕਟਰ ਨਿੱਝਰ, ਇਹ ਦੱਸੋ ਕਿ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਜਾਂ ਜਾਣਕਾਰੀ ਨਹੀਂ ਹੁੰਦੀ, ਉਹਨਾਂ ਤੱਕ ਚੀਫ ਖਾਲਸਾ ਦੀਵਾਨ ਕਿਵੇਂ ਪਹੁੰਚ ਕਰਦਾ ਹੈ? ਤੁਹਾਡੇ ਤੱਕ ਕੀ ਪਰਿਵਾਰ ਸਿੱਧੇ ਆ ਜਾਂਦੇ ਨੇ? ਕਿਸ ਕੋਈ ਤੁਸੀਂ ਅਜਿਹਾ ਤਰੀਕਾ ਰੱਖਿਆ ਹੋਇਆ ਕਿ ਤੁਸੀਂ ਵੀ ਅਜਿਹੇ ਪਰਿਵਾਰਾਂ ਨੂੰ ਲੱਭ ਸਕੋ ਜਿਨ੍ਹਾਂ ਦੇ ਬੱਚਿਆਂ ਨੂੰ ਜ਼ਰੂਰਤ ਹੈ ਕਿ ਉਹ ਅੱਗੇ ਪੜ੍ਹਾਈ ਦੇ ਵਿੱਚ ਚੰਗੇ ਨੇ, ਪਰ ਉਹਨਾਂ ਦੇ ਕੋਲ ਕਿਉਂਕਿ ਆਰਥਿਕ ਸਾਧਨ ਨਹੀਂ ਚੰਗੇ ਤਾਂ ਉਹ ਅੱਗੇ ਨਹੀਂ ਜਾ ਪਾਉਂਦੇ। ਕੀ ਸੰਸਥਾ ਵੱਲੋਂ ਵੀ ਅਜਿਹੇ ਪਰਿਵਾਰਾਂ ਨੂੰ ਲੱਭਿਆ ਜਾਂਦਾ ਹੈ, ਬੱਚਿਆਂ ਨੂੰ ਲੱਭਿਆ ਜਾਂਦਾ ਹੈ? ਕੀ ਕੁਝ ਤਰੀਕਾ ਤੁਸੀਂ ਅਪਣਾਉਂਦੇ ਹੋ ਤੇ ਤੁਹਾਡੇ ਤੱਕ ਜੇ ਕਿਸੇ ਨੇ ਪਹੁੰਚ ਕਰਨੀ ਹੈ ਤਾਂ ਉਹਦੇ ਲਈ ਕਿਵੇਂ ਸੰਸਥਾ ਪ੍ਰਚਾਰ ਕਰਦੀ ਹੈ, ਲੋਕਾਂ ਤੱਕ ਜਾਂਦੀ ਹੈ ਕਿ ਭਾਈ ਤੁਹਾਡਾ ਜੇ ਬੱਚਾ ਕਾਬਲ ਹੈ ਤਾਂ ਅਸੀਂ ਅੱਗੇ ਨੂੰ ਚੰਗੀ ਸਿੱਖਿਆ ਦੇਣ 'ਚ ਮਦਦ ਕਰਾਂਗੇ?
ਟੀਚਰਸ ਜਾਂਦੇ ਆਪਣੇ ਜਿਹੜੇ ਇਲਾਕੇ ਸਕੂਲ ਹੁੰਦਾ, ਉੱਥੇ ਟੀਚਰਸ ਜਾਂਦੇ ਨੇ ਤੇ ਟੀਚਰ ਜਾ ਕੇ ਉਹਨਾਂ ਨੂੰ ਪ੍ਰੇਰਿਤ ਕਰਦੇ ਨੇ ਕਿ ਤੁਸੀਂ ਆਓ, ਤੁਸੀਂ ਪੜ੍ਹੋ, ਬੱਚਿਆਂ ਨੂੰ ਪੜ੍ਹਾਉਂਦੇ ਨੇ, ਲੋੜਵੰਦ ਬੱਚਿਆਂ ਨੂੰ ਦੱਸਿਆ ਹੈਲਪ ਵੀ ਕਰਦੇ ਹਾਂ ਅਸੀਂ।
ਜੀ।
ਅਸੀਂ ਜਿਹੜੇ ਤਿੰਨ ਸਕੂਲ ਨੇ ਸਾਡੇ, ਉਹ ਤੇ ਹੈਗੇ ਨੇ ਗੌਰਮੈਂਟ ਨਾਲ, ਉਹ ਜਿਹਨੂੰ ਅਸੀਂ ਕਹਿੰਦੇ ਆਦਰਸ਼ ਸਕੂਲ ਨੇ, ਜਿਹਦੇ 'ਚ ਗੌਰਮੈਂਟ ਪੇ ਕਰਦੀ, ਕੁਛ ਅਸੀਂ ਕਰਦੇ ਹਾਂ, ਔਰ ਉਹ ਫ੍ਰੀ ਆਫ ਕਾਸਟ ਬੱਚਿਆਂ ਨੂੰ ਪੜ੍ਹਾਈ ਹੁੰਦੀ ਹੈ, ਕਿਤਾਬਾਂ ਮਿਲਦੀਆਂ ਨੇ, ਡਰੈਸਿਸ ਮਿਲਦੀਆਂ ਨੇ।
ਜੀ।
ਇਸ ਤਰ੍ਹਾਂ ਹੀ ਉਹਦੇ ਸਿਵਾ ਸਾਡੇ ਕੋਲ ਇੱਕ ਬਸੰਤ ਐਵਨਿਊ ਸਕੂਲ ਹੈ, ਇੱਕ ਗੋਲਡਨ ਐਵਨਿਊ ਸਕੂਲ ਹੈ ਔਰ ਇੱਕ ਅੰਮ੍ਰਿਤਸਰ 'ਚ ਰੇਲ ਸੁਲਤਾਨਵਿੰਡ ਲਿੰਕ ਰੋਡ 'ਤੇ ਸਕੂਲ ਹੈ। ਸੋ ਇਹਨਾਂ ਵਿੱਚ ਬੱਚੇ ਸਾਡੇ ਪੰਜਵੀਂ ਤੱਕ ਪੜ੍ਹਾਉਂਦੇ ਹਾਂ ਅਸੀਂ, ਟੋਟਲੀ ਫ੍ਰੀ ਆਫ ਕਾਸਟ, ਨਾ ਪੜ੍ਹਾਈ, ਨਾ ਉਹਨਾਂ ਦੇ ਕਿਤਾਬਾਂ ਦਾ ਖਰਚਾ, ਨਾ ਕੱਪੜਿਆਂ ਦਾ ਖਰਚਾ, ਸੋ ਟੋਟਲ ਖਰਚਾ ਉਹਨੂੰ ਅਸੀਂ ਫ੍ਰੀ ਦਿੰਦੇ ਹਾਂ।
ਜੀ।
ਇਹ ਅਸੀਂ ਸਾਰਾ ਕਰ ਰਹੇ ਹਾਂ। ਪਰ ਜੇ ਕੋਈ ਲੋੜਵੰਦ ਬੱਚਾ ਹੋਵੇ, ਤੁਹਾਨੂੰ ਦੱਸਿਆ ਪਹਿਲਾਂ ਵੀ, ਜੇ ਕੋਈ ਵਿਡੋ ਹੈ, ਕੋਈ ਸੈਪਰੇਟਡ ਹੈ, ਕੋਈ ਕੈਂਸਰ ਹੈ ਫੈਮਿਲੀ 'ਚ, ਜਾਂ ਕਿਸੇ ਦੀ ਆਰਥਿਕ ਬਹੁਤ ਘੱਟ ਹੈ, ਦਸ ਹਜ਼ਾਰ ਤੋਂ ਘੱਟ ਕਿਸੇ ਦੀ ਸੈਲਰੀ ਹੈ, ਤਾਂ ਅਸੀਂ ਉਹਨਾਂ ਨੂੰ ਬਹੁਤ ਸਾਰਾ ਹੈਲਪ ਕਰਦੇ ਹਾਂ, ਬਹੁਤ ਸਾਰਾ ਕੰਸੈਸ਼ਨ ਦਿੰਦੇ ਹਾਂ ਅਸੀਂ ਉਹਨਾਂ ਨੂੰ।
ਜੀ। ਇੱਕ ਔਰਤਾਂ ਦੀ ਹਿੱਸੇਦਾਰੀ ਨੂੰ ਲੈ ਕੇ ਸਵਾਲ ਉੱਠ ਰਿਹਾ ਸੀ ਕਿ ਸੰਸਥਾ ਦੇ ਵਿੱਚ ਔਰਤਾਂ ਦੀ ਹਿੱਸੇਦਾਰੀ ਜਿਹੜੀ ਹੈ ਉਹ ਕਾਫੀ ਘੱਟ ਹੈ। ਹਾਲਾਂਕਿ ਜਿਹੜੀਆਂ ਬਾਕੀ ਸੰਸਥਾਵਾਂ ਨੇ, ਅਸੀਂ ਸਿੱਖਿਆ ਸੰਸਥਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਉਹ ਕੰਮ ਕਰ ਰਹੀਆਂ ਨੇ, ਪਰ ਸਿੱਧੇ ਤੌਰ ਤੇ ਜਦੋਂ ਅਸੀਂ ਜਨਰਲ ਹਾਊਸ ਦੀ ਗੱਲ ਕਰਦੇ ਹਾਂ ਤਾਂ ਕਿਹਾ ਜਾਂਦਾ ਹੈ ਕਿ ਔਰਤਾਂ ਦੀ ਜਿਹੜੀ ਹਿੱਸੇਦਾਰੀ ਹੈ ਕਾਫੀ ਘੱਟ ਹੈ। ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਕਿਉਂਕਿ ਤੁਹਾਡੇ ਦੂਜੇ ਧੜੇ ਦੇ ਵਿੱਚੋਂ ਇਹ ਆਵਾਜ਼ਾਂ ਆਉਂਦੀਆਂ ਨੇ ਕਿ ਵਧਣੀ ਚਾਹੀਦੀ ਹੈ ਹਿੱਸੇਦਾਰੀ, ਔਰਤਾਂ ਨੂੰ ਵੱਧ ਤੋਂ ਵੱਧ ਮੌਕਾ ਜਿਹੜਾ ਹੈ ਮਿਲਣਾ ਚਾਹੀਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ?
ਮੈਂ ਬਿਲਕੁਲ ਉਹਨਾਂ ਨਾਲ ਐਗਰੀ ਕਰਦਾ ਕਿ ਮੰਨਦਾ ਉਹਨਾਂ ਦੀ ਗੱਲ 'ਚ ਕਿ ਔਰਤਾਂ ਦੀ ਹਿੱਸੇ, ਲੇਡੀਜ਼ ਦੀ ਹਿੱਸੇਦਾਰੀ ਬਹੁਤ ਘੱਟ ਹੈ।
ਜੀ।
ਉਹਦੇ 'ਚ ਇਹ ਕਾਰਨ ਹੈ ਕਿ ਪਿਛਲਿਆਂ ਨੇ ਕਦੇ ਮੈਂਬਰ ਬਣਾਏ ਨਹੀਂ ਲੇਡੀਜ਼ ਜੀ, ਤੇ ਮੈਨੂੰ ਤਾਂ ਦੋ ਸਾਲ ਪ੍ਰਧਾਨ ਬਣੇ ਨੂੰ ਹੋਏ ਨੇ ਔਰ ਮੈਂ ਮੈਂਬਰ ਨਵਾਂ ਨਹੀਂ ਕੋਈ ਬਣਾਇਆ, ਇੱਕ ਵੀ ਮੈਂਬਰ ਨਵਾਂ ਨਹੀਂ ਬਣਾਇਆ ਦੋ ਸਾਲਾਂ 'ਚ।
ਜੀ। ਜੀ।
ਔਰ ਮੈਨੂੰ ਸਗੋਂ ਸਾਰੇ ਕਹਿੰਦੇ ਮੈਂਬਰ ਬਣਾ ਲਾ, ਕਿਉਂਕਿ ਪਿਛਲੇ ਰਿਵਾਜ ਚੱਲਿਆ ਸੀ ਕਿ ਮੈਂਬਰ ਬਣਾਓ ਤੇ ਇਲੈਕਸ਼ਨਾਂ ਜਿੱਤੋ। ਤੇ ਮੈਂ ਕਿਹਾ ਯਾਰ ਜਿਹੜੇ ਮੈਂਬਰ ਨੇ ਪੁਰਾਣੇ, ਇਹਨਾਂ ਨਾਲ ਇਲੈਕਸ਼ਨ ਜਿੱਤਾਂਗੇ ਜਿੱਤਾਂਗੇ, ਤੇ ਜੇ ਨਹੀਂ ਚਾਹਣਗੇ ਤਾਂ ਨਾ ਜਿੱਤਾਂਗੇ, ਜੇ ਚਾਹਣਗੇ ਤਾਂ ਆਪਾਂ ਇਲੈਕਸ਼ਨ ਜਿੱਤਾਂਗੇ।
ਜੀ।
ਲੇਕਿਨ ਹਾਂ, ਇੱਕ ਵਾਰੀ ਪ੍ਰਧਾਨ ਬਣਨ ਦੇ ਬਾਅਦ ਅਸੀਂ ਮੈਂਬਰ ਬਣਾਉਣੇ ਨੇ ਜਿਹੜੇ ਅਸੀਂ ਡੈਫੀਨੇਟਲੀ ਅਲੱਗ-ਅਲੱਗ ਡਾਈਵਰਸ ਫੀਲਡਸ 'ਚੋਂ ਲਾਂਗੇ, ਔਰ ਉਹ 'ਚ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ ਅਸੀਂ ਲੇਡੀਜ਼ ਨੂੰ ਲਈਏ, ਕਿਉਂਕਿ ਸਾਡੀਆਂ ਜਿਵੇਂ ਦੂਜੇ ਧੜੇ ਨੇ ਪੁਆਇੰਟ ਆਊਟ ਕੀਤਾ ਕਿ ਜੀ ਲੇਡੀ ਟੀਚਰਸ ਬਹੁਤ ਜ਼ਿਆਦੀਆਂ ਨੇ, ਉਹਨਾਂ ਵਾਸਤੇ ਵੈਸੇ ਸਾਡੇ ਕੋਲ ਪ੍ਰੋਪਰ ਇੱਕ ਸੈਕਸ਼ੂਅਲ ਹਰਾਸਮੈਂਟ ਕਮੇਟੀ ਬਣੀ ਹੋਈ, ਜਿੱਦਾਂ ਜਿੱਥੇ ਬੀਬੀ ਕਿਰਨਜੋਤ ਕੌਰ ਜੀ ਉਹ 'ਚ ਹੈਗੇ ਨੇ, ਇੱਕ ਮੈਡਮ ਸਵਰਾਜ ਕੌਰ ਹੈਗੇ ਨੇ ਖਾਲਸਾ ਕਾਲਜ ਦੇ, ਫਿਰ ਸਾਡੇ ਪ੍ਰਿੰਸੀਪਲ ਨੇ, ਸਾਡੇ ਡਾਇਰੈਕਟਰ ਨੇ, ਸਾਡੇ ਵਕੀਲ ਨੇ ਇੱਕ ਜਿਹਨਾਂ ਨੂੰ ਅਸੀਂ ਵਿੱਚ ਪਾਇਆ ਹੋਇਆ।
ਜੀ। ਜੀ।
ਪ੍ਰੋਪਰ ਕਮੇਟੀ ਬਣੀ ਹੈ ਔਰ ਜਦੋਂ ਕੋਈ ਕੇਸ ਆਉਂਦਾ ਅਸੀਂ ਉਹਨੂੰ ਕੇਸ ਦਿੰਦੇ ਹਾਂ ਸੈਕਸ਼ੂਅਲ ਹਰਾਸਮੈਂਟ ਦਾ।
ਜੀ।
ਅਸੀਂ ਇਸ ਬਾਰੇ ਬਹੁਤ ਸੈਂਸਿਟਿਵ ਹਾਂ। ਮੈਂ ਪਰਸਨਲੀ, ਮੇਰੀ ਦੋ ਬੇਟੀਆਂ ਨੇ ਔਰ ਮੈਂ ਇਸ ਬਾਰੇ ਬਹੁਤ ਸੈਂਸਿਟਿਵ ਹਾਂ ਕਿ ਇੱਕ ਕਦੇ ਵੀ ਕਿਸੇ ਨੂੰ ਇਹੋ ਜਿਹੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ, ਕਿਉਂਕਿ ਬੰਦੇ ਤੇ ਇੱਕ ਜ਼ਿੰਦਗੀ ਸਕਾਰਿੰਗ ਹੋ ਜਾਂਦੀ ਹੈ, ਦਾਗ ਜਿਹਾ ਲੱਗ ਜਾਂਦਾ।
ਜੀ। ਹੂੰ।
ਸੋ ਪੂਰੀ ਕੋਸ਼ਿਸ਼ ਹੈ ਜੀ ਅਸੀਂ ਨਵੇਂ ਮੈਂਬਰ ਬਣਾਵਾਂਗੇ।
ਤੁਸੀਂ ਤੁਸੀਂ ਹਿੱਸੇਦਾਰੀ ਵਧਾਉਣ ਲਈ ਕੀ ਕਰੋਗੇ? ਤੁਸੀਂ ਤੁਸੀਂ ਇਹਦੇ ਲਈ ਕੀ ਕਦਮ ਚੁੱਕੋਗੇ ਕਿ ਭਵਿੱਖ ਦੇ ਵਿੱਚ ਜੇ ਔਰਤਾਂ ਨੇ ਉਹਨਾਂ ਨੂੰ ਹਿੱਸੇਦਾਰੀ ਵੱਧ ਮਿਲੇ?
ਦੇਖੋ, ਮੈਂ ਉਹ ਤਾਂ ਬੇਨਤੀ ਕੀਤੀ ਨਾ, ਮੈਂ ਤੇ ਮੈਂਬਰ ਕੋਈ ਨਵਾਂ ਬਣਾਇਆ ਨਹੀਂ ਦੋ ਸਾਲ 'ਚ, ਹੈ ਨਾ?
ਜੀ।
ਤੇ ਅਗਲੀ ਵਾਰੀ ਮੈਂਬਰ ਬਣਾਵਾਂਗੇ ਤੇ ਮੈਂਬਰ ਲੇਡੀਜ਼ ਮੈਂਬਰ ਬਣਾਵਾਂਗੇ ਆਪਾਂ। ਔਰ ਮੈਂ ਤੇ ਸ਼ਾਰਟ ਲਿਸਟ ਵੀ ਕੀਤੇ ਹੋਏ ਨੇ।
ਜੀ।
ਇਨਫੈਕਟ ਸਾਡੇ ਆਪਣੇ ਪ੍ਰਿੰਸੀਪਲ ਰਿਟਾਇਰ ਹੋਏ ਨੇ, ਮੈਂ ਉਹਨਾਂ ਨੂੰ ਲੈਣਾ ਚਾਹੁੰਦਾ। ਸਾਡੇ ਐਕਸਪੋਰਟਸ ਦੇ ਨੇ, ਉਹਨਾਂ ਨੂੰ ਲੈਣਾ ਚਾਹੁੰਦਾ। ਸਾਡੇ ਤਾਂ ਆਪਣੇ ਦੀਵਾਨ ਦੇ ਜਿਹੜੀ ਸਾਡੇ ਹੁਣ ਵੀ ਸੇਵਾ ਕਰ ਰਹੇ ਆ, ਫ੍ਰੀ ਆਫ ਕਾਸਟ ਸੇਵਾ ਕਰ ਰਹੇ ਆ, ਰਿਟਾਇਰ ਹੋ ਚੁੱਕੇ ਨੇ, ਤੇ ਉਹ ਜਿਹੇ ਮੈਂਬਰ ਸਾਡੇ ਬਣਨਗੇ ਜੀ, ਉਹਨਾਂ ਨੂੰ ਲੈ ਕੇ ਆਵਾਂਗੇ ਅੰਦਰ ਆਪਾਂ।
ਹੂੰ ਇੱਕ ਇੱਕ ਖਬਰਾਂ ਇਹ ਚੱਲ ਰਹੀਆਂ ਨੇ, ਤੁਹਾਡੇ ਸਾਥੀ ਵਿਧਾਇਕ ਡਾਕਟਰ ਜੀਵਨਜੋਤ ਕੌਰ ਦੀ ਚਰਚਾ ਆ ਰਹੀ ਹੈ ਕਿ ਤੁਹਾਡੇ ਵਿਰੋਧੀ ਧੜੇ ਨਾਲ ਖੜੇ ਹੋ ਸਕਦੇ ਆ, ਉਹ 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 ਤੁਹਾਡੇ ਲਈ ਚੁਣੌਤੀ ਬਣ ਸਕਦੇ?
ਨਹੀਂ, ਮੈਂ ਤੇ ਯਕੀਨ ਕਰਦਾ ਜੀ ਕਿ ਚੁਣੌਤੀ ਤੁਹਾਡੀ ਕੋਈ ਨਹੀਂ ਬਣ ਸਕਦਾ।
ਜੀ।
ਪਰਮਾਤਮਾ ਤੁਹਾਡੇ ਨਾਲ ਹੋਵੇ ਤੇ ਇਨਸਾਨ ਦੀ ਕੋਈ ਹਿੰਮਤ ਨਹੀਂ ਕਿ ਤੁਹਾਨੂੰ ਕਿਸੇ ਬੰਨੇ ਉਹ ਕਰ ਜੇ ਕੁਛ। ਇਸ ਕਰਕੇ ਟੈਨਸ਼ਨ ਵਾਲੀ ਗੱਲ ਕੋਈ ਨਹੀਂ ਹੈ, ਜੋ ਮਰਜ਼ੀ ਆ ਜਾਏ ਜੀ।
ਹੂੰ
ਹੁਣ ਤੇ ਲੋਕਾਂ ਦੀ ਕਚਹਿਰੀ 'ਚ, ਕੋਰਟ 'ਚ ਇਹ ਹੈਗਾ, ਉਹਨਾਂ ਲੋਕਾਂ ਨੇ ਡਿਸਾਈਡ ਕਰਨਾ, ਜਿਹੜੇ ਮੈਂਬਰ ਉਹਨਾਂ ਨੇ ਡਿਸਾਈਡ ਕਰਨਾ। ਪਰਮਾਤਮਾ ਦਾ ਸਾਨੂੰ ਛਤਰ ਛਾਇਆ ਚਾਹੀਦੀ ਹੈ, ਬਾਕੀ ਇਨਸਾਨ ਦੇ ਪੱਲੇ ਕੀ ਹੁੰਦਾ ਇਨਸਾਨ ਦੇ।
ਹੂੰ ਤੇ ਡਾਕਟਰ ਨਿੱਝਰ ਆਪਣੇ ਕੰਮਾਂ ਦੇ ਜ਼ਰੀਏ ਜਾਣਗੇ ਜਿੰਨੇ ਵੀ ਮੈਂਬਰ ਨੇ ਕਿ ਤੁਹਾਡੇ ਕੰਮ ਜਿਹੜੇ ਨੇ ਉਹਨਾਂ ਕੰਮਾਂ ਦੇ ਆਧਾਰ ਤੇ ਤੁਹਾਨੂੰ ਦੁਬਾਰਾ ਮੌਕਾ ਦੇਣ।
ਬਿਲਕੁਲ ਜੀ, ਮੈਂ ਤੁਹਾਨੂੰ ਕਿਹਾ ਕਿ ਮੈਂ ਮੇਰੇ ਮੈਂਬਰ ਜਿਹੜੇ ਨਾਲ ਸੀਗੇ ਮੇਰੇ, ਉਹ ਸਾਰੇ ਕਹਿੰਦੇ ਸੀ ਮੈਂਬਰ ਬਣਾ ਲਈਏ ਨਵੇਂ, ਤੇ ਮੈਂ ਕਿਹਾ ਨਹੀਂ, ਕੰਮਾਂ ਤੇ ਵੋਟ ਮੰਗਾਂਗੇ।
ਜੀ। ਜੀ ਜੀ।
ਹਾਂ, ਜੇ ਕੰਮਾਂ ਤੇ ਵੋਟ ਮਿਲਦੀ, ਦੋ ਸਾਲ ਦੇ ਕੰਮ ਤੇ ਸਾਨੂੰ ਵੋਟ ਮਿਲਦੀ ਹੈ, ਕਿਉਂਕਿ ਅਸੀਂ ਕੰਸਟਰਕਸ਼ਨ 'ਚ ਬਹੁਤ ਕੰਮ ਕੀਤਾ। ਅਸੀਂ ਲੈਟਸ ਸੇ ਪੰਦਰਾਂ ਪਰਸੈਂਟ ਅਸੀਂ ਘੱਟੋ ਘੱਟ ਜਿਹੜੇ ਸਾਡੇ ਠੇਕਾ ਸੀ ਨਾ, ਪੰਦਰਾਂ ਪਰਸੈਂਟ ਘਟਾਇਆ ਅਸੀਂ।
ਜੀ।
ਘੱਟ ਪਾਰ ਜਾਂਦਾ ਸੀ, ਹੁਣ ਮਾਈਨਸ ਪੰਦਰਾਂ, ਮਾਈਨਸ ਵੀਹ ਤੱਕ ਅਸੀਂ ਲੈ ਕੇ ਗਏ ਉਹਨੂੰ। ਸਾਡੇ ਪੇਂਟ ਦਾ ਖਰਚਾ ਬਾਰਾਂ ਬਾਰਾਂ ਰੁਪਏ ਪਰ ਸਕੁਅਰ ਫੁੱਟ ਆਉਂਦਾ ਸੀ, ਅਸੀਂ ਉਹਨੂੰ ਘਟਾ ਕੇ ਚਾਰ ਰੁਪਏ ਤੇ ਲੈ ਕੇ ਆਏ ਹਾਂ।
ਜੀ।
ਅਸੀਂ ਅਟਾਰੀ ਸਕੂਲ ਸ਼ੁਰੂ ਕੀਤਾ, ਅਸੀਂ ਸ਼ੁਰੂ ਕੀਤਾ ਬਟਾਲਾ ਸ਼ੁਰੂ ਸਕੂਲ ਕੀਤਾ। ਸਾਨੂੰ ਕਿੰਨੀਆਂ ਸਾਰੀ ਜ਼ਮੀਨਾਂ ਆਫਰ ਹੋਈਆਂ ਨੇ, ਜਿਹੜੀਆਂ ਅਸੀਂ ਹੁਣ ਅਗਲੇ ਸਾਲ, ਅਗਲੇ ਪੰਜ ਸਾਲ 'ਚ ਲੈ ਲਾਂਗੇ ਸਾਰੀਆਂ, ਸ਼ੁਰੂ ਕਰਾਂਗੇ ਸਕੂਲ ਉੱਥੇ, ਸਿੱਖਲੀਕਰਨ ਵਾਸਤੇ ਕਰਾਂਗੇ।
ਜੀ।
ਇਸ ਤਰ੍ਹਾਂ ਮੇਰੇ ਪਲਾਨਸ ਹੈਗੇ ਨੇ ਜੀ, ਇੰਪਲੀਮੈਂਟ ਕਰਾਂਗਾ।
ਜੀ।
ਪੰਜ ਸਾਲ ਮਿਲਣਗੇ ਤਾਂ ਕਰਾਂਗੇ, ਦੋ ਸਾਲ 'ਚ ਕੁਛ ਨਹੀਂ ਹੁੰਦਾ, ਦੋ ਸਾਲ ਤੇ ਬਸ ਬੰਦਾ। ਅੱਛਾ, ਇੱਕ ਨਾ ਬੜੀ ਇੰਪੋਰਟੈਂਟ ਗੱਲ ਮੈਂ ਦੱਸਣਾ ਚਾਹੁੰਦਾ।
ਜੀ।
ਤੁਸੀਂ ਪੁੱਛਿਆ ਦੀਵਾਨ ਨੂੰ ਕਿਸ ਤਰ੍ਹਾਂ ਠੀਕ ਕਰੋਗੇ।
ਜੀ।
ਦੇਖੋ, ਕੋਈ ਵੀ ਸੰਸਥਾ ਚਲਾਉਣ ਲਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੋਣਾ ਚਾਹੀਦਾ, ਜਿਹਦੇ 'ਚ ਪ੍ਰਧਾਨ ਦੀ ਬਹੁਤੀ ਦਖਲਅੰਦਾਜ਼ੀ ਨਾ ਹੋਵੇ।
ਹੂੰ
ਜਿਵੇਂ ਕੰਸਟਰਕਸ਼ਨ ਹੈ ਤੇ ਕਮੇਟੀ ਕਰਦੀ ਹੋਵੇ, ਕਿਤਾਬਾਂ ਦੀ ਪਰਚੇਜ਼ ਇੱਕ ਕਮੇਟੀ ਕਰਦੀ ਹੋਵੇ, ਟਰਾਂਸਪੋਰਟ ਦੀ ਕੰਮ ਸਾਰੇ ਇੱਕ ਕਮੇਟੀ ਕਰਦੀ ਹੋਵੇ।
ਜੀ।
ਤੇ ਬਹੁਤ ਸਾਰੇ ਕਮੇਟੀਆਂ ਬਣਾਉਣ 'ਚ ਅਸੀਂ, ਧਰਮ ਬਚਾਅ ਦੀ ਕਮੇਟੀ ਹੈ, ਐਜੂਕੇਸ਼ਨ ਦੀ ਕਮੇਟੀ ਹੈ, ਸਾਰੀਆਂ ਬਣਾਉਣ 'ਚ ਅਸੀਂ ਕਾਮਯਾਬ ਰਹੇ ਹਾਂ। ਲੇਕਿਨ ਜਿਹੜੇ ਜਿੱਥੇ ਜਿੱਥੇ ਗੈਪ ਹੈਗੇ, ਆਪਾਂ ਹੁਣ ਅਗਲੇ ਪੰਜ ਸਾਲਾਂ 'ਚ ਫਿਲ ਕਰਕੇ ਔਰ ਬਹੁਤ ਸਾਰੇ ਮੈਂਬਰ ਇਨਵੋਲਵ ਕਰਾਂਗੇ।
ਹੂੰ ਕਿ
ਜੇ ਸਾਡੇ ਅੱਗੇ ਪੰਜਾਹ ਮੈਂਬਰ ਇਨਵੋਲਵ ਹੈ, ਸੌ ਮੈਂਬਰ ਇਨਵੋਲਵ ਕਰਾਂਗੇ।
ਕੀ ਪ੍ਰਧਾਨਗੀ ਪ੍ਰਧਾਨ ਪ੍ਰਧਾਨ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦਖਲਅੰਦਾਜ਼ੀ ਬਹੁਤ ਹੈ, ਉਹਨੂੰ ਘੱਟ ਕੀਤਾ ਜਾਏਗਾ?
ਇਸ ਤਰ੍ਹਾਂ ਜਿਹੜੇ ਸਾਡੇ
ਕੀ ਤੁਸੀਂ ਕੋਈ ਨਿਯਮ ਕਾਇਦੇ ਬਣਾਓਗੇ ਜੇ ਅੱਗੇ ਮੌਕਾ ਮਿਲਦਾ ਹੈ ਤੁਹਾਨੂੰ, ਨਿਰਧਾਰਤ ਕਰੋਗੇ ਕਿ ਕਿੰਨੀ ਕੁ ਦਖਲਅੰਦਾਜ਼ੀ ਹੋਵੇ, ਬਾਕੀ ਮੈਂਬਰਾਂ ਨੂੰ ਵੀ ਬਰਾਬਰ ਦਾ ਮੌਕਾ ਮਿਲੇ?
ਅਲਟੀਮੇਟ ਪਾਵਰ ਰਹਿਣੀ ਰਹਿਣੀ, ਉਹ ਡਾਊਟ ਨਹੀਂ ਹੈ ਕੋਈ।
ਜੀ
ਕੁਐਸਚਨ ਇਹ ਹੈ ਕਿ ਜਿਵੇਂ ਕੰਸਟਰਕਸ਼ਨ ਹੁੰਦੀ ਹੈ, ਹੁਣ ਕੰਸਟਰਕਸ਼ਨ ਕਮੇਟੀ ਪੰਜ ਮੈਂਬਰਾਂ ਦੀ ਬਣੀ ਹੋਈ, ਚੰਗੇ ਸਾਹਿਬ ਹੈਸੀਅਤ ਬੰਦੇ ਨੇ ਸਾਰੇ, ਉਹ ਟੈਂਡਰ ਦਿੰਦੇ ਨੇ, ਉਹ ਠੇਕੇਦਾਰ ਨੂੰ ਸੱਦਦੇ ਨੇ, ਉਹਦਾ ਡੀਲ ਕਰਦੇ ਨੇ, ਫਿਰ ਉਹ ਕੰਸਟਰਕਸ਼ਨ ਸ਼ੁਰੂ ਹੁੰਦੀ ਹੈ।
ਜੀ। ਜੀ।
ਤੇ ਜਦੋਂ ਉਹ ਸਾਰੇ ਥੱਲੇ ਲੱਗ ਕੇ ਜਿਹੜੇ ਸਾਡੀ ਕੰਸਟਰਕਸ਼ਨ ਦਾ ਮੁਲਾਜ਼ਮ ਨੇ, ਉਸ ਬਿੱਲ ਬਣਾਉਂਦੇ ਨੇ, ਬਿੱਲ ਰੇਜ਼ ਹੁੰਦੇ ਨੇ, ਫਿਰ ਕਮੇਟੀ ਜਿਹੜੀ ਹੈ ਸਾਈਨ ਕਰਦੀ ਹੈ, ਫਿਰ ਪ੍ਰਧਾਨ ਜਾ ਕੇ ਸਾਈਨ ਕਰਦਾ।
ਜੀ।
ਸੋ ਮੇਰਾ ਕਹਿਣ ਦਾ ਮਤਲਬ ਕੰਮ ਸਾਰਾ ਉਹ ਕਰ ਰਹੇ ਨੇ, ਕੰਮ ਉਹ ਕਰ ਰਹੇ ਨੇ, ਲੇਕਿਨ ਤੁਸੀਂ ਸੁਪਰਵਾਈਜ਼ ਕਰ ਰਹੇ ਹੋ ਉਹਨੂੰ।
ਜੀ। ਜੀ।
ਇਹੋ ਜਿਹੀ ਹਰ ਜਗ੍ਹਾ ਹੋਣਾ ਚਾਹੀਦਾ। ਬੁੱਕਸ ਵੀ ਇਸ ਤਰ੍ਹਾਂ ਹੋਣ, ਉਹ ਬੁੱਕਸ ਚੂਜ਼ ਕਰਨ, ਤੁਸੀਂ ਉਹਨੂੰ ਫਾਈਨਲਾਈਜ਼ ਕਰੋ ਔਰ ਤੁਸੀਂ ਫਿਰ ਉੱਤੇ ਉੱਤੇ ਉਹਦੀ ਉਹਦੀ ਜੋ ਵੀ ਕਰਨਾ ਉਹਨੂੰ ਅੱਗੇ ਕਰੋ।
ਜੀ।
ਇਹ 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 ਗੱਲ ਕਰ ਰਹੇ ਕਿ ਬਹੁਤ ਲੋਕਾਂ ਦੀ ਇਨਵੋਲਵਮੈਂਟ ਵਧਾਈ ਵੀ ਅਸੀਂ। ਔਰ ਇੱਕ ਹੋਰ ਇਲਜ਼ਾਮ ਲਗਾਉਂਦੇ ਨੇ ਕਿ ਪੁਰਾਣੇ ਮੈਂਬਰ ਲਏ ਨਹੀਂ ਜੀ ਇਹਨਾਂ ਨੇ, ਤੋਂ that's a very silly thing.
ਜੀ।
ਸਾਡੇ ਸਾਰੇ ਪੁਰਾਣੇ ਬੰਦੇ ਲੱਗੇ ਹੋਏ ਨੇ ਜੀ, ਸਾਡੇ ਨਵੇਂ ਕਿਹੜੇ ਲੱਗੇ ਨੇ ਜੀ? ਸਾਡੇ ਜਿਹੜੇ ਇਸ ਵਕਤ ਸੇਠੀ ਸਾਹਿਬ ਨੇ, ਜਿਹੜੇ ਇਸ ਵਕਤ ਵਾਈਸ ਪ੍ਰੈਜ਼ੀਡੈਂਟ ਲਈ ਖੜੇ ਨੇ, ਉਹ ਪੁਰਾਣੇ ਲੱਗੇ ਨੇ, ਦੂਜੇ ਗਰੁੱਪ ਦੇ ਸੀ, ਮੈਂ ਆਪਣੇ ਗਰੁੱਪ 'ਚ ਲੈ ਕੇ ਆਇਆ ਉਹਨਾਂ ਨੂੰ। ਇਸ ਤਰ੍ਹਾਂ ਹੀ ਸਾਡੇ ਬਸਰਾ ਸਾਹਿਬ ਨੇ, ਉਹ ਦੂਜੇ ਗਰੁੱਪ ਦੇ ਸੀ, ਉਹ ਸਾਡੇ ਗਰੁੱਪ 'ਚ ਆਏ। ਇਸ ਤਰ੍ਹਾਂ ਹੀ ਸਾਹਨੀ ਸਾਹਿਬ ਨੇ, ਉਹ ਦੂਜੇ ਗਰੁੱਪ ਦੇ ਸਾਡੇ ਗਰੁੱਪ 'ਚ ਆਏ। ਪੁਰਾਣੇ ਬੰਦੇ ਨੇ ਜੀ, ਵੀਹ ਪੱਚੀ ਪੱਚੀ ਤੀਹ ਸਾਲ ਤੇ ਪੁਰਾਣੀਆਂ ਨੇ, ਚਾਲੀ ਚਾਲੀ ਸਾਲ ਤੇ ਇਹ ਪੁਰਾਣੇ ਮੈਂਬਰ ਨੇ।
ਜੀ।
ਸੇਠੀ ਸਾਹਿਬ ਨੇ, ਡਾਕਟਰ ਸੰਤੋਖ ਸਿੰਘ ਨੇ, ਮੇਰੇ ਗੁਰੂ ਵੀ ਨੇ, ਤੇ ਉਹਨਾਂ ਨੂੰ ਬੁੱਕਸ ਜਿਹੜੀ ਲਾਸਟ ਚੂਜ਼ ਕੀਤੀਆਂ, ਲਾਸਟ ਅਸੀਂ ਉਹਨਾਂ ਨੇ ਚੂਜ਼ ਕੀਤੀਆਂ। ਸੋ ਇਸ ਕਰਕੇ ਕਹਿਣਾ ਕਿ ਨਵੇਂ ਬੰਦੇ ਲਾਏ, ਨਵੇਂ ਬੰਦੇ ਚ ਐਡ ਤੇ ਕਰਾਂਗੇ ਜੀ। ਆਫਟਰ ਆਲ ਮੇਰੀ ਵੀ ਉਮਰ ਸੱਤਰ ਸਾਲ ਦੇ ਲਾਗੇ ਹੁਣ ਜਾਣ ਡਈ ਹੈ, ਤੇ ਅਸੀਂ ਅਗਲੇ ਪੰਜਾਂ ਸਾਲਾਂ 'ਚ ਲੋਕਾਂ ਨੂੰ ਗਰੂਮ ਕਰਨਾ ਹੀ ਹੈ ਨਾ, ਜਿਹਨੂੰ ਅੱਗੇ ਲੈ ਕੇ ਆਵਾਂਗੇ ਵੀ ਤੁਸੀਂ ਸਾਂਭੋ ਦੀਵਾਨ ਨੂੰ।
ਜੀ। ਜੀ।
ਇਸ ਕਰਕੇ ਕਦ ਤੱਕ ਬੁੱਢੇ ਸਾਂਭਦੇ ਰਹਾਂਗੇ, ਸਾਰਾ ਕੰਮ ਕਰਨਾ।
ਠੀਕ ਹੈ ਨਿੱਝਰ ਸਾਹਿਬ, ਮੈਂ ਰੋਕ ਰਿਹਾ ਸਰ, ਥੋੜਾ ਸਮਾਂ ਘੱਟ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਗੱਲਬਾਤ ਕਰਨ ਲਈ। ਸੋ ਅਠਾਰਾਂ ਤਰੀਕ ਨੂੰ ਵੋਟਾਂ ਹੋਣੀਆਂ ਨੇ। ਡਾਕਟਰ ਨਿੱਝਰ ਦਾ ਕਹਿਣਾ ਹੈ ਕਿ ਦੋ ਸਾਲ ਦਾ ਫਿਲਹਾਲ ਸਮਾਂ ਮਿਲਿਆ ਹੈ ਤੇ ਉਹ ਉਮੀਦ ਕਰਨਗੇ ਕਿ ਉਹਨਾਂ ਦੇ ਕੰਮ ਦੇ ਆਧਾਰ ਦੇ ਉੱਤੇ ਹੀ ਜਿਹੜੇ ਮੁੜ ਤੋਂ ਚੋਣ ਹੋਵੇ ਤੇ ਉਹਨਾਂ ਨੂੰ ਜੇ ਮੌਕਾ ਮਿਲਦਾ ਹੈ ਤਾਂ ਔਰਤਾਂ ਦੀ ਜਿਹੜੀ ਹਿੱਸੇਦਾਰੀ ਹੈ ਉਹ ਵੀ ਵਧਾਉਣ ਦਾ ਉਹ ਜ਼ਿਕਰ ਕਰ ਰਹੇ, ਤੇ ਇਸ ਤੋਂ ਇਲਾਵਾ ਵੀ ਹੋਰ ਕਈ ਜਿਹੜੀਆਂ ਉਹਨਾਂ ਨੇ ਕਿਹਾ ਕਿ ਅਸੀਂ ਸੁਧਾਰ ਕਰਨਾ ਚਾਹੁੰਦੇ ਹਾਂ ਤੇ ਉਸ ਪਾਸੇ ਕਦਮ ਜਿਹੜੇ ਚੁੱਕੇ।